ਬਹੁਤ ਹੀ ਸਤਿਕਾਰਯੋਗ ਸਮੂਹ ਮੁਲਾਜ਼ਮ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਸਭ ਜਾਣਦੇ ਹਾਂ ਕਿ ਆਪਣੀ ਹਰਮਨ ਪਿਆਰੀ ਜਥੇਬੰਦੀ ਦੀਆਂ ਚੋਣਾਂ ਕੱਲ੍ਹ ਸਤਾਰਾਂ ਤਰੀਕ ਨੂੰ ਹੋਣ ਜਾ ਰਹੀਆਂ ਨੇ। ਉਸ ਤੋਂ ਪਹਿਲਾਂ ਤੁਸੀਂ ਸਾਰਾ ਸਾਲ ਸਾਡੇ ਨਾਲ ਵਿਚਰੇ ਹੋ, ਸਾਡੇ ਕੰਮ ਵੀ ਦੇਖੇ ਨੇ, ਪਰ ਇੱਕ ਡਿਊਟੀ ਹੈ ਸਾਡੀ ਕਿ ਇੱਕ ਦਿਨ ਪਹਿਲਾਂ ਜਿਵੇਂ ਆਪਾਂ ਕਰਦੇ ਆਉਂਦੇ ਹਾਂ ਕਿ ਅਸੀਂ ਤੁਹਾਨੂੰ ਅਪਰਾਈਜ਼ ਕਰਾਈਏ ਕਿ ਅਸੀਂ ਸਾਰੇ ਸਾਲ ਦੇ ਵਿੱਚ ਕੀ ਕੀ ਕੀਤਾ। ਸਭ ਤੋਂ ਪਹਿਲਾਂ ਮੈਂ ਇਸ ਪੈਂਫਲੇਟ ਦੀ ਗੱਲ ਕਰੂੰਗੀ। ਆਹ ਸਾਡਾ ਪੈਂਫਲੇਟ ਹੈ, ਇਹ ਅਪੀਲ ਹੈ, ਅੱਗੇ ਸਾਡਾ ਮੈਨੀਫੈਸਟੋ ਹੈ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਸੁਣਿਆ ਵੀ ਹੋਣਾ। ਅਸੀਂ ਇਹਦੇ ਵਿੱਚ ਕਿਸੇ ਬਾਰੇ ਕੁਝ ਨਹੀਂ ਸੀ ਲਿਖਿਆ ਹੋਇਆ, ਸਿਰਫ ਅਸੀਂ ਆਪਣੇ ਕੰਮ ਦੱਸੇ ਹੋਏ ਸੀ ਕਿਉਂਕਿ ਅਸੀਂ ਕੰਮ ਕਰਾਏ ਸੀ। ਤੁਸੀਂ ਇਹ ਵਾਲਾ ਪੈਂਫਲੇਟ ਵੀ ਪੜ੍ਹ ਕੇ ਦੇਖਿਆ ਹੋਣਾ। ਇਹ ਸਾਰਾ ਮਹਿਲਾ ਪ੍ਰਧਾਨ ਤੇ ਸੈਂਟਰਿਕ ਪੈਂਫਲੇਟ ਹੈ। ਮਹਿਲਾ ਪ੍ਰਧਾਨ ਨੇ ਇਹ ਨਹੀਂ ਕੀਤਾ, ਮਹਿਲਾ ਪ੍ਰਧਾਨ ਨੇ ਇਹ ਨਹੀਂ ਕੀਤਾ। ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮਾਣ ਹੈ ਮੈਨੂੰ ਆਪਣੇ ਆਪ ਤੇ, ਆਪਣੀ ਟੀਮ ਤੇ, ਕਿ ਜੋ ਉਹ ਮਰਦ ਪ੍ਰਧਾਨ ਬਾਰਾਂ ਸਾਲ ਤੋਂ ਇਲੈਕਸ਼ਨ ਲੜਦਾ ਨਹੀਂ ਕਰਾ ਸਕਿਆ, ਅਸੀਂ ਉਹ ਇਸ ਸਾਲ ਦੇ ਵਿੱਚ ਕਰਾਇਆ। ਜਿਹੜੇ ਸਾਰੇ ਇਹਦੇ ਵਿੱਚ ਮੁੱਦੇ ਲਿਖੇ ਹੋਏ ਨੇ, ਉਹ ਤਕਰੀਬਨ ਆਪਣੇ ਵੀਹ ਸੌ ਬਾਰਾਂ ਤੋਂ ਤਾਂ ਪਰਵਿੰਦਰ ਸਿੰਘ ਆਪ ਮੰਨਦਾ। ਮੈਂ ਇਹ ਚੀਜ਼ਾਂ ਕਰਨੀਆਂ ਚਾਹੁੰਦੀ ਨਹੀਂ ਸੀਗੀ, ਪਰ ਕਿਤੇ ਨਾ ਕਿਤੇ ਹਰ ਵਾਰ ਮੈਨੂੰ ਮਜਬੂਰ ਹੋਣਾ ਪੈਂਦਾ ਕਿ ਮੈਂ ਦੂਜੇ ਦੂਜੇ ਗਰੁੱਪ ਦੇ ਵੀ ਚਾਨਣਾ ਪਾਵਾਂ ਵੀ ਉਹ ਕੀ ਸੋਚ ਰੱਖਦੇ ਨੇ, ਉਹ ਕੀ ਕਰਦੇ ਨੇ। ਇਸ ਸਾਲ ਦੇ ਤੁਸੀਂ ਸਾਡੇ ਕੰਮ ਦੇਖੇ ਨੇ। ਸਭ ਤੋਂ ਪਹਿਲਾਂ ਆਪਣੇ ਅੱਗੇ ਬੜਾ ਵੱਡਾ ਮਸਲਾ ਸੀ ਜਿਹੜਾ ਤਕਰੀਬਨ ਛੇ ਸੱਤ ਸਾਲ ਤੋਂ ਪੈਂਡਿੰਗ ਪਿਆ ਸੀ, ਡੈਥ ਕੇਸ। ਡੈਥ ਕੇਸ ਵਾਲੇ ਸਾਥੀਆਂ ਨੂੰ ਲਵਾਉਣਾ ਕੋਈ ਬਹੁਤ ਵੱਡਾ ਚੈਲੰਜ ਨਹੀਂ ਸੀਗਾ। ਆਪਣੇ ਕੋਲੇ ਪੋਸਟਾਂ ਵੀ ਖਾਲੀ ਸੀਗੀਆਂ, ਆਪਾਂ ਉਹਨਾਂ ਤੇ ਸੀਗਾ, ਬਟ ਸਾਥੀ ਨੇ ਕੋਈ ਕਾਰਵਾਈ ਉਹਨਾਂ ਦੇ ਉੱਪਰ ਇੰਨੇ ਸਾਲਾਂ ਦੇ ਵਿੱਚ ਨਹੀਂ ਕੀਤੀ। ਸੁਖਚੈਨ ਜੀ ਨੇ ਵੀ ਤੁਹਾਨੂੰ ਦੱਸਿਆ ਕਿ ਆਪਣੇ ਸਿਰਫ ਦੋ ਸਾਥੀ ਰਹਿ ਗਏ। ਇਹ ਉਹ ਘਰ ਸੀਗੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਤਾਂ ਗਏ ਹੀ ਗਏ, ਪਰ ਉਹ ਰੋਟੀ ਖਾਣ ਕੰਨੀਓਂ ਵੀ ਵਾਂਝੇ ਹੋਏ ਬੈਠੇ ਸੀ। ਸੋ ਹਰ ਇੱਕ ਛੋਟੀ ਵੱਡੀ ਚੀਜ਼ ਤੋਂ ਲੈ ਕੇ ਹਰ ਇੱਕ ਦੀ ਪ੍ਰੋਬਲਮ ਨੂੰ ਸਮਝਦਿਆਂ ਹੋਇਆਂ, ਹਰ ਇੱਕ ਦੀ ਲੋੜ ਨੂੰ ਸਮਝਦਿਆਂ ਹੋਇਆਂ ਤੁਹਾਡੀ ਇਸ ਗਰੁੱਪ ਨੇ, ਤੁਹਾਡੀ ਜਥੇਬੰਦੀ ਨੇ ਪਿਛਲੇ ਸਾਲ ਦੇ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਆਪਣੇ ਹਰ ਇੱਕ ਕੈਡਰ ਦੀਆਂ ਤਰੱਕੀਆਂ ਹੋਈਆਂ, ਕਲਾਸ ਫੋਰ ਤੋਂ ਕਲਰਕ ਬਣੇ ਬਾਰਾਂ ਸਾਲਾਂ ਦੇ ਵਿੱਚ। ਚਲੋ ਬਾਰਾਂ ਸਾਲ ਛੱਡੋ, ਅੱਠ ਸਾਲ ਲਾ ਲਓ, ਸੱਤ ਸਾਲ ਲਾ ਲਓ, ਬਾਰਾਂ ਤੋਂ ਇਲੈਕਸ਼ਨ ਲੜਦੇ ਆ ਤੇਰਾਂ ਸਾਲ ਹੋ ਗਏ, ਅੱਠ ਸਾਲ ਲਾ ਲਓ, ਪੰਜ ਹੀ ਲਾ ਲਓ, ਉਹਨੇ ਦੇ ਵਿੱਚ ਉਹਨਾਂ ਸਾਥੀਆਂ ਤੋਂ ਇੱਕ ਸੀਨੀਅਰਿਟੀ ਲਿਸਟ ਨਹੀਂ ਫਾਈਨਲ ਕਰਾ ਹੋਈ ਕਲਾਸ ਫੋਰ ਦੀ, ਜਿਹੜੀ ਕਿ ਤਕਰੀਬਨ ਅੱਠ ਦਸ ਸਾਲਾਂ ਬਾਅਦ ਆਪਾਂ ਇਸ ਸਾਲ ਤਰੱਕੀਆਂ ਕਰਾ ਕੇ ਦਿੱਤੀਆਂ ਨੇ। ਸਾਥੀਆਂ ਨੇ ਆਪ ਹੀ ਲਿਖਿਆ ਕਿ ਇਹਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ। ਜੇ ਪੋਸਟਾਂ ਖਾਲੀ ਪਈਆਂ ਸੀ ਫਿਰ ਤਰੱਕੀਆਂ ਕਿਉਂ ਨਹੀਂ ਹੋਈਆਂ? ਕਿਉਂਕਿ ਸਿਰਫ ਸਿਰਫ ਤੇ ਸਿਰਫ ਮੁਲਾਜ਼ਮਾਂ ਦਾ ਖਰਾਬ, ਮੁਲਾਜ਼ਮਾਂ ਦਾ ਬੁਰਾ ਕਰਨਾ ਆਉਂਦਾ, ਚੰਗਾ ਕੁਝ ਨਹੀਂ ਕਰਨਾ ਆਉਂਦਾ। ਇਹਦੇ ਨਾਲ ਹਰ ਇੱਕ ਆਪਣਾ ਕੈਡਰ, ਚਾਹੇ ਆਪਣਾ ਦਰਜਾ ਚਾਰ ਤੋਂ ਕਲਰਕ ਬਣੇ, ਉਸ ਤੋਂ ਬਾਅਦ ਕਲਰਕ ਤੋਂ ਜੂਨੀਅਰ ਸਹਾਇਕ, ਜੂਨੀਅਰ ਤੋਂ ਸੀਨੀਅਰ, ਸੀਨੀਅਰ ਤੋਂ ਸੁਪਰਡੈਂਟ, ਸੁਪਰਡੈਂਟ ਤੋਂ ਸਹਾਇਕ ਸਕੱਤਰ। ਔਰ ਅਸੀਂ ਜੇ ਪਿਛਲੇ ਸਾਰੇ ਸਟੈਟਸ ਚੁੱਕ ਕੇ ਦੇਖੀਏ ਤਾਂ ਇਹ ਉਹ ਸਾਲ ਹੈ ਕਿ ਜਦੋਂ ਆਪਣੀਆਂ ਸਭ ਤੋਂ ਵੱਧ ਤਰੱਕੀਆਂ ਹੋਈਆਂ ਨੇ। ਇੱਕ ਹੋਰ ਇਹਦੇ ਇਹਦੇ ਨਾਲ ਹੀ ਆਪਣਾ ਅਸੀਂ ਲਾਸਟ ਈਅਰ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੈਸੇ ਲੈ ਕੇ ਆਵਾਂਗੇ, ਦੋ ਸੌ ਕਰੋੜ ਦਾ ਅਸੀਂ ਵਾਅਦਾ ਕੀਤਾ ਸੀਗਾ, ਅਸੀਂ ਉਹ ਆਪਣਾ ਵਾਅਦਾ ਨਿਭਾਇਆ।
ਦੋ ਸੌ ਕਰੋੜ ਦੇ ਤਕਰੀਬਨ ਦੋ ਸੌ ਕਰੋੜ ਆਪਾਂ ਲੈ ਕੇ ਆ ਚੁੱਕੇ ਹਾਂ। ਔਰ ਉਸ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨਾ ਆਪਣੇ ਕੋਲੇ ਪੈਸਾ ਆਇਆ, ਉਹ ਸਾਰੇ ਚੋਂ ਆਪਾਂ ਖਰਚ ਨਹੀਂ ਕੀਤਾ। ਜੋ ਆਪਾਂ ਸਰਕਾਰ ਨਾਲ, ਜੋ ਆਪਾਂ ਮੈਨੇਜਮੈਂਟ ਦੇ ਸਹਿਯੋਗ ਨਾਲ ਰਾਬਤਾ ਕਰਕੇ, ਸਾਰਾ ਉਹਨਾਂ ਦੀ ਮ- ਮਦਦ ਦੇ ਨਾਲ ਆਪਾਂ ਪੈਸਾ ਲੈ ਕੇ ਆਏ ਹਾਂ, ਆਪਣੇ ਸਾਰੇ ਐਕਸਪੈਂਸਿਸ ਆਪਾਂ ਉਹਦੇ ਚੋਂ ਬੇਅਰ ਕੀਤੇ ਨੇ। ਸੋ ਇੱਕ ਇਹ ਸਾਥੀ ਸੀਗਾ ਜਿਹਦੇ ਟਾਈਮ ਤੇ, ਯੋਗਰਾਜ ਦੇ ਟਾਈਮ ਤੇ ਪੈਨਸ਼ਨ ਫੰਡ ਦੇ ਵਿੱਚੋਂ ਵੀ ਤੇਤੀ ਕਰੋੜ ਦੀ ਪੇਮੈਂਟ ਪੇਪਰ ਨੂੰ ਕਰ ਦਿੱਤੀ ਗਈ ਸੀ, ਪਰ ਉਦੋਂ ਕੁਝ ਨਹੀਂ ਸੀ ਕਿਸੇ ਨੇ ਬੋਲਿਆ। ਇੱਕ ਸਾਡਾ ਗਰੁੱਪ ਹੈ ਜਿਹੜਾ ਕਿ ਪੈਸੇ ਲੈ ਕੇ ਆ ਰਿਹਾ ਹੈ, ਬਚਾ ਵੀ ਰਿਹਾ ਹੈ। ਪੈਨਸ਼ਨਾਂ ਲੈ ਲਓ, ਤਨਖਾਹਾਂ ਲੈ ਲਓ, ਪਿਛਲੇ ਸਾਲ ਸਾਰੇ ਆਪਾਂ ਤਨਖਾਹਾਂ ਨੂੰ ਤਰਸਦੇ ਸੀਗੇ, ਬਾਈ ਤਰੀਕ ਤੱਕ ਆਪਾਂ ਨੂੰ ਤਨਖਾਹਾਂ ਮਿਲੀਆਂ ਸੀਗੀਆਂ। ਸਾਰੇ ਤੁਸੀਂ ਜਾਣਦੇ ਹੋ, ਉਹਦੇ ਲਈ ਮੈਨੂੰ ਸਬੂਤ ਕੋਈ ਦੇਣ ਦੀ ਲੋੜ ਨਹੀਂ ਹੈ ਕਿ ਆਪਾਂ ਕਿਵੇਂ ਤਰਸ ਤਰਸ ਕੇ ਤਨਖਾਹਾਂ ਪੈਨਸ਼ਨਾਂ ਲਈਆਂ ਸੀਗੀਆਂ। ਇਸ ਸਾਲ ਪਹਿਲੀ ਤਰੀਕ ਨੂੰ ਅਸੀਂ ਤੁਹਾਡੇ ਖਾਤੇ 'ਚ ਤਨਖਾਹਾਂ ਪਵਾਈਆਂ ਨੇ, ਚਾਹੇ ਸੈਟਰਡੇ ਹੀ ਕਿਉਂ ਨਾ ਹੋਵੇ। ਇਹਦੇ ਨਾਲ ਹੀ ਅਹ ਹੋਰ ਬ੍ਰਾਂਚਿਸ ਤੋਂ ਹੁੰਦਾ ਸੀਗਾ ਕਿ ਜਦੋਂ ਅਸੀਂ ਆਪਣੀ ਰੋਟੀ ਗਰਮ ਕਰਦੇ ਹਾਂ ਤਾਂ ਸਾਨੂੰ ਇੰਡਕਸ਼ਨ ਪਲੇਟਸ ਲਾਉਣੀਆਂ ਪੈਂਦੀਆਂ ਨੇ। ਇੰਡਕਸ਼ਨ ਪਲੇਟਸ ਦੇ ਨਾਲ ਇਹਨਾਂ ਦੇ ਫਿਊਜ਼ ਉੱਡ ਜਾਂਦੇ ਸੀ, ਜਿਹੜੀ ਇਹਨਾਂ ਨੇ ਵਾਇਰਿੰਗ ਕੀਤੀ ਹੋਈ ਹੈ ਇੰਟਰਨੈਟ ਦੀ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਆਪਾਂ ਸਾਰੀਆਂ ਬ੍ਰਾਂਚਾਂ ਦੇ ਵਿੱਚ O T G ਦੀ ਸਹੂਲਤ ਦਿੱਤੀ।
ਸਾਡੀ ਬ੍ਰਾਂਚ ਨਹੀਂ ਲਾਇਆ।
ਨਹੀਂ, ਇੱਥੇ ਲੱਗੇ ਹੋਏ ਨੇ।
ਸਾਡੇ ਵਾਲੇ ਹਾਲ ਚ ਲਾਇਆ, ਇੰਨੀ ਦੂਰ ਨਹੀਂ ਅਸੀਂ ਆਉਂਦੇ ਹੈਗੇ।
ਦੇ ਦਾਂਗੇ ਤੁਹਾਨੂੰ।
ਉਸ ਤੋਂ ਬਾਅਦ ਆਪਣੇ ਪੀਣ ਵਾਲੇ ਪਾਣੀ ਦੀ ਕੰਪਲੇਂਟ ਸੀਗੀ ਕਿ ਪਾਣੀ ਨਹੀਂ ਸਾਫ਼ ਆਉਂਦਾ, ਉਹ ਵੀ ਆਪਾਂ ਕਮਰਸ਼ੀਅਲ ਆਰਓ ਪਲਾਂਟ ਹਰੇਕ ਫਲੋਰ ਦੇ ਉੱਪਰ ਲੱਗੇ ਹੋਏ ਨੇ। ਇਹਦੇ ਨਾਲ ਹੀ ਜਿਹੜੀ ਆਪਣੀ ਕੂਲਰਸ ਦੀ ਡਿਮਾਂਡ ਹੈ, ਮਤਲਬ ਮੈਨੂੰ ਸ਼ਰਮ ਆਉਂਦੀ ਹੈ ਇਹੋ ਜਿਹੀਆਂ ਗੱਲਾਂ ਕਰਦੇ ਹੋਏ ਵੀ ਕਿ ਕੂਲਰ ਆਪਾਂ ਖੇਤਰੀ ਦਫ਼ਤਰਾਂ ਦੀ ਡਿਮਾਂਡ ਤੇ ਕੂਲਰ ਖਰੀਦ ਲਏ। ਇਹਨਾਂ ਸਾਥੀਆਂ ਨੇ ਕੂਲਰਾਂ ਦੀ ਫੋਟੋ ਵੀ ਅੱਗੇ ਅੱਗੇ ਭੇਜਤੀ ਵੀ ਪੰਜਾਬ 'ਚ ਹੜ੍ਹ ਆਏ ਹੋਏ ਨੇ, ਕੂਲਰ ਖਰੀਦ ਰਹੇ ਨੇ। ਇਹ ਨਹੀਂ ਸੋਚਿਆ ਕਿ ਖੇਤਰੀ ਦਫ਼ਤਰਾਂ ਦਾ ਕੋਈ ਫਾਇਦਾ ਹੋ ਰਿਹਾ ਤੇ ਕੂਲਰ ਭੇਜ ਦਈਏ। ਤੀਹ ਕੂਲਰ ਤੁਸੀਂ ਥੱਲੇ ਸਾਹਮਣੇ ਦੇਖੇ ਹੋਣੇ ਨੇ, ਉਹ ਖੇਤਰੀ ਦਫ਼ਤਰਾਂ ਦੇ ਕੂਲਰ ਪਏ ਨੇ, ਪਰ ਇਹ ਫੋਟੋਆਂ ਖਿੱਚ ਕੇ, ਇੰਨੀ ਦੂਰੋਂ ਫੋਟੋਆਂ ਖਿੱਚ ਕੇ ਪਾ ਰਹੇ ਨੇ ਵੀ ਉਹ ਲੱਗ ਰਿਹਾ ਵੀ ਪਤਾ ਨਹੀਂ ਦੋ ਸੌ ਤਿੰਨ ਸੌ ਕਿੰਨੇ ਕੂਲਰ ਖਰੀਦੇ ਹੋਏ ਨੇ। ਸੋ ਇਹ ਇਹਨਾਂ ਦੀ ਸੋਚ ਹੈ ਕਿ ਇਹ ਕਿੱਥੋਂ ਤੱਕ ਡਿੱਗਦੇ ਨੇ ਥੱਲੇ, ਸਿਰਫ ਕਾਹਦੇ ਵਾਸਤੇ? ਵੋਟਾਂ ਲੈਣ ਵਾਸਤੇ ਜਾਂ ਦੂਜਿਆਂ ਵਿਰੋਧਤਾ ਕਰਨ ਵਾਸਤੇ ਕਿ ਅਸੀਂ ਕਹੀਏ ਕਿ ਇਹ ਗਰੁੱਪ ਕੁਝ ਨਹੀਂ ਕਰ ਰਿਹਾ। ਇਸ ਤੋਂ ਬਾਅਦ ਨਾਲ ਹੀ ਆਪਣੀਆਂ ਜਿਹੜੀਆਂ ਜਿੱਥੇ ਵੀ ਕਿਸੇ ਕਰਮਚਾਰੀ ਦੀ ਕੋਈ ਵੀ ਗਲਤੀ ਹੋਈ, ਕੋਈ ਜਾਣੇ ਅਣਜਾਣੇ ਕੁਝ ਵੀ ਹੋਇਆ, ਅਸੀਂ ਉਹਦੀ ਸਪੋਰਟ ਕੀਤੀ। ਅਸੀਂ ਇਹਨਾਂ ਸਾਥੀਆਂ ਵਾਂਗੂ ਸਸਪੈਂਡ ਨਹੀਂ ਕਰਾਏ ਬੰਦੇ, ਇਨਕੁਆਇਰੀਆਂ ਨਹੀਂ ਕਿਸੇ ਦੀਆਂ ਕਰਾਈਆਂ। ਤੁਸੀਂ ਆਪ ਹੀ ਕੰਪੇਅਰ ਕਰਕੇ ਦੇਖੋ ਕਿ ਇੱਕ ਪਿਛਲਾ ਸਾਲ ਸੀ ਯੋਗਰਾਜ ਜੀ ਵਾਲਾ ਸਾਲ, ਜਿਹਦੇ 'ਚ ਚਾਰ ਸੌ ਪੰਜ ਸੌ ਬੰਦਾ ਇਨਕੁਆਇਰੀਆਂ 'ਚ ਸੀਗਾ। ਮਾੜੀ ਜੀ ਗੱਲ ਹੁੰਦੀ ਸੀ, ਕੋਈ ਵੀ ਨਿਕਲ ਗਿਆ ਇਨਕੁਆਇਰੀਆਂ। ਤੁਸੀਂ ਇਹ ਸਾਲ ਦੇਖੋ, ਇਹ ਸਾਥੀ ਪ੍ਰਚਾਰ ਕਰਦੇ ਨੇ ਕਿ ਬਾਰ੍ਹਵੀਆਂ ਦੇ ਦਸਵੀਆਂ ਦੇ ਸੈੱਟ ਘਟ ਗਏ। ਤੁਸੀਂ ਸਾਰੇ ਸਮਝਦਾਰ ਹੋ ਕਿ ਜਾਂ ਤਾਂ ਆਪਾਂ ਤਰੱਕੀਆਂ ਲੈ ਸਕਦੇ ਹਾਂ, ਜੇ ਆਪਣੇ ਕੋਲੇ ਇਸ ਟਾਈਮ ਜਿਹੜੀ ਪੰਜਾਬ ਭਰ ਇਹ ਕਹਿੰਦੇ ਭਰਤੀ ਨਵੀਂ ਨਹੀਂ ਕਰਾਈ, ਪਹਿਲਾਂ ਮੈਂ ਉਹ ਵੀ ਕਲੀਅਰ ਕਰਦਾ, ਉਹ ਭਰਤੀ ਸਾਡੇ ਸਾਲ 'ਚ ਨਹੀਂ ਸ਼ੁਰੂ ਹੋਈ। ਸਾਡੇ ਹਿੱਸੇ ਤਾਂ ਉਹ ਕੰਮ ਆਏ ਨੇ ਜਿਹੜੇ ਬਹੁਤ ਸਾਲਾਂ ਦੇ ਲੰਬੇ ਹੋਏ ਸੀ। ਉਹ ਸਾਡੇ ਹਿੱਸੇ ਦੀ ਭਰਤੀ ਨਹੀਂ ਹੋਣੀ ਸੀਗੀ, ਉਹ ਇਹਨਾਂ ਦੇ ਟਾਈਮ ਦਾ ਕੇਸ ਚੱਲਦਾ ਸੀ, ਇਹਨਾਂ ਨੇ ਟੇਕ ਅਪ ਨਹੀਂ ਕੀਤਾ। ਬਟ ਅਸੀਂ ਰਾਬਤਾ ਕਰ ਰਹੇ ਹਾਂ ਕਿ ਆਪਣੇ ਕੋਲੇ ਸਟਾਫ ਆਵੇ। ਜਿਹੜੇ ਸੈੱਟ ਘਟ ਰਹੇ ਨੇ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰਾਂ, ਉਹ ਸੈੱਟ ਬੰਦ ਨਹੀਂ ਹੋ ਰਹੇ।
ਸਾਡੇ ਕੋਈ ਗਰੁੱਪ ਨੇ ਇਹਨਾਂ ਵਾਂਗੂ ਆਪਣੇ ਨਿੱਜੀ ਫਾਇਦੇ ਲੈਣ ਲਈ ਪੋਸਟਾਂ ਨਹੀਂ ਖਤਮ ਕਰਾਈਆਂ, ਜਿਨ੍ਹਾਂ ਦਾ ਅੱਜ ਅਸੀਂ ਨੁਕਸਾਨ ਝੱਲ ਰਹੇ ਹਾਂ ਉਹਨਾਂ ਖਤਮ ਹੋਈਆਂ ਪੋਸਟਾਂ ਦਾ। ਅਸੀਂ ਸੈੱਟ ਬੰਦ ਨਹੀਂ ਕਰਾ ਰਹੇ ਕਿ ਸਾਡੀਆਂ ਪੋਸਟਾਂ ਤੇ ਅਸਰ ਪਊਗਾ। ਜਿਸ ਦਿਨ ਸਾਡੇ ਕੋਲੇ ਸਟਾਫ ਆਊਗਾ, ਸਾਡੇ ਕੰਟਰੈਕਟ ਸਾਥੀ ਜਾਂ ਡੇਲੀ ਵੇਜਰ ਸਾਥੀ ਸਾਡੇ ਕੋਲ ਪੱਕੇ ਹੋ ਕੇ ਆਉਣਗੇ, ਉਸ ਦਿਨ ਉਹ set as it is release ਹੋ ਜਾਣਗੇ। ਸੋ ਉਸ ਉਸ ਰਿਊਮਰਸ ਦੇ ਵਿੱਚ ਆਪਣੇ ਆਪ ਨੂੰ ਨਾ ਲੈ ਕੇ ਆਓ ਕਿ ਸੈੱਟ ਬੰਦ ਹੋਣ ਨਾਲ ਕੋਈ ਨੁਕਸਾਨ ਹੋ ਰਿਹਾ। ਉਹ ਸਿਰਫ ਜਿਵੇਂ ਤੁਸੀਂ ਇੱਥੇ ਜਿਹੜੇ ਬਾਰ੍ਹਵੀਂ ਦਾ ਸਟਾਫ ਹੈ, ਆਪਾਂ ਦੇਖਦੇ ਹਾਂ ਕਿ ਐਸ ਚਾਰ ਹੈ, ਐਸ ਚਾਰ ਬੰਦ ਹੋਣ ਕਰਕੇ ਐਸ ਪੰਜ ਨੂੰ ਦਿੱਤਾ ਗਿਆ, ਐਸ ਛੇ ਬੰਦ ਹੋਣ ਕਰਕੇ ਸੱਤ ਨੂੰ ਦਿੱਤਾ ਗਿਆ। ਇਹ ਉਹ ਚਾਰਜਿਸ ਨੇ ਸਿਰਫ ਜਿਨ੍ਹਾਂ ਦੇ ਕਰਕੇ ਆਪਾਂ ਉਨੇ ਸਟੇਬਲ ਸੈਟਸ ਕਰ ਰਹੇ ਹਾਂ ਕਿ ਸਾਰਾ ਕੁਝ ਆਪਣਾ ਸਹੀ ਚੱਲੀ ਜਾਵੇ। ਇਹਦੇ ਨਾਲ ਹੀ ਤੁਸੀਂ ਆਹ ਸਾਲ ਦੇਖ ਲਿਆ, ਤੁਸੀਂ ਪਿਛਲਾ ਸਾਲ ਵੀ ਦੇਖ ਲਿਆ, ਇੱਕ ਹੋਰ ਬੜੀ ਅਫਵਾਹ ਫੈਲਾਈ ਜਾ ਰਹੀ ਹੈ ਜੀ, ਗੇਟ ਤੇ ਨਾਮ ਨੋਟ ਹੁੰਦੇ ਨੇ। ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣੀ ਚਾਹੁੰਦੀ ਹਾਂ, ਗੇਟ ਤੇ ਨਾਮ ਨੋਟ ਹੁੰਦੇ ਨੇ, ਪਰ ਕੀ ਇਹ ਨਾਮ ਯੋਗਰਾਜ ਦੇ ਟਾਈਮ ਵਾਂਗੂ ਨੋਟ ਹੁੰਦੇ ਨੇ ਕਿ ਜਦੋਂ ਉਹ ਬੁਲਾ ਬੁਲਾ ਕੇ ਉੱਥੇ ਲੋਕਾਂ ਦੀ ਬੇਇੱਜ਼ਤੀ ਕਰਦੇ ਹੁੰਦੇ ਸੀ? ਜਦੋਂ ਇਹ ਲੇਡੀਜ਼ ਨੇ, ਮੈਨੂੰ ਲੱਗਦਾ ਇੱਥੇ ਇੱਕ ਮੈਡਮ ਉਹ ਬੈਠੇ ਵੀ ਨੇ, ਇਹਨਾਂ ਦੀ ਫੋਟੋ ਤੱਕ ਯੋਗਰਾਜ ਕੋਲੇ ਭੇਜੀ ਹੋਈ ਸੀ ਤੇ ਮੈਡਮ ਵਿਚਾਰੇ ਜਾ ਕੇ ਇੰਨੇ ਬੇ ਬੇਚਾਰਗੀ ਨਾਲ, ਇੰਨੇ ਹੈਲਪਲੈਸਨੈਸ ਨਾਲ ਕਹਿੰਦੇ ਸੀ ਕਿ ਸਰ, ਮੈਂ ਆਪਦੀ ਦਵਾਈ ਲੈਣ ਡਿਸਪੈਂਸਰੀ ਤੱਕ ਗਈ ਸੀ। ਕੀ ਉਹ ਮਾਹੌਲ ਹੈ ਅੱਜ ਦਾ? ਉਹ ਗੇਟ ਦੇ ਨਾਮ ਲਿਖੇ ਜਾਂਦੇ ਨੇ, ਕਿਉਂ ਲਿਖੇ ਜਾਂਦੇ ਨੇ? ਇਸ ਸਾਥੀ ਦੀ ਬਦੌਲਤ। ਆਹ ਪਿੱਛੇ ਕਮਰਾ ਬਣਿਆ ਹੋਇਆ ਜਿੱਥੇ ਇਹ ਆਪਣੇ ਬਾਹਰਲੇ ਬੰਦਿਆਂ ਨੂੰ ਲੈ ਕੇ, ਤੁਸੀਂ ਤਾਂ ਸਭ ਦੇਖਦੇ ਹੋਵੋਗੇ ਲੰਘਦਿਆਂ ਵੜਦਿਆਂ, ਇੱਥੇ ਲੈ ਕੇ ਬੈਠੇ ਹੁੰਦੇ ਸੀਗੇ। ਉਸ ਚੱਕਰ ਦੇ ਵਿੱਚ ਸਭ ਦੀ ਸਭ ਸਭ ਲਈ ਇਹ ਪ੍ਰੋਬਲਮ ਅਰਾਈਜ਼ ਹੋਈ ਹੈ। ਇਹ ਇੱਥੇ ਸਰਟੀਫਿਕੇਟ ਸੈਕਸ਼ਨ ਦੇ ਵਿੱਚ ਆਪਣੇ ਕੰਮ ਕਰਵਾਉਣ ਲਈ ਇਹਨਾਂ ਮੁਲਾਜ਼ਮਾਂ ਨੂੰ ਤੰਗ ਕੀਤਾ। ਇੱਕ ਤੁਸੀਂ ਆਪਣੇ ਆਪ ਹੀ ਸਾਰਾ ਐਨਾਲਿਸਿਸ ਕਰਕੇ ਦੇਖੋ ਕਿ ਪਹਿਲਾਂ ਇਹ ਸਾਥੀ ਪਰਮਿੰਦਰ ਸਿੰਘ ਖਾਸ ਕਰਕੇ ਅਸਟੇਟ ਦਫ਼ਤਰ ਸੀਗਾ, ਉੱਥੇ ਇਹਨੇ ਸੁਖਵਿੰਦਰ ਸਿੰਘ ਦੀਆਂ ਇੰਕਰੀਮੈਂਟਾਂ ਬੰਦ ਕਰਾਤੀਆਂ। ਮੁੜ ਕੇ ਵੈਰੀਫਿਕੇਸ਼ਨ 'ਚ ਆ ਗਏ, ਦੋ ਸਾਥੀ ਨਾਲ ਦੇ ਵਿਚਾਰੇ ਸਿੱਟ ਲਏ ਆਪਦੇ ਨਾਲ ਹੀ। ਫਿਰ ਇਹ ਫਤਿਹਗੜ੍ਹ ਸਾਹਿਬ ਡਿਪੂ ਚਲੇ ਗਏ, ਉੱਥੇ ਗਗਨ ਜੌਲੀ ਦੀਆਂ ਇੰਕਰੀਮੈਂਟਾਂ ਬੰਦ ਕਰਾਤੀਆਂ। ਠੀਕ ਹੈ, ਇਹ ਇਹਨਾਂ ਦਾ ਸਫ਼ਰ ਹੈ। ਮੈਨੂੰ ਫਿਰ ਮੈਨੂੰ ਇਹ ਮੇਰੇ ਲੈਵਲ ਦਾ ਪੋਲਿਟਿਕਸ ਨਹੀਂ ਹੈਗਾ ਕਿ ਮੈਂ ਕਿਸੇ ਦੂਜੇ ਨੂੰ ਕਰਾਂ, ਪਰ ਮੈਨੂੰ ਮਜਬੂਰ ਹੋ ਕੇ ਕਹਿਣਾ ਪੈ ਰਿਹਾ ਕਿਉਂਕਿ ਇੰਨਾ ਝੂਠ ਤੂਫਾਨ ਇਹ ਲੋਕ ਬੋਲਦੇ ਨੇ। ਸਾਰਾ ਪੈਂਫਲੇਟ ਚੱਕ ਲਓ, ਇਹ ਨਹੀਂ ਕਰਾਇਆ, ਨਹੀਂ ਕਰਾਇਆ। ਉਹਨੂੰ ਪੁੱਛੋ ਵੀ ਤਾਂ ਉਸ ਸਾਲ ਦੇ ਕੰਮ ਨੇ ਜਿਹੜੇ ਤੁਹਾਡੇ ਸਾਲਾਂ ਦੇ ਚੱਲੇ ਆ ਰਹੇ, ਅਸੀਂ ਸ਼ੁਰੂ ਕਰਾਏ ਨੇ। ਇਹਦੇ ਨਾਲ ਆਪਣੀਆਂ ਇੱਥੋਂ ਜਿਹੜੇ ਹੈੱਡ ਆਫਿਸ ਦੀਆਂ ਜਾਂ ਆਪਣੇ ਦੂਜਿਆਂ ਦੀਆਂ ਬਦਲੀਆਂ ਹੋਈਆਂ, ਦੂਰ ਦੂਰ ਦੇ ਸਟੇਸ਼ਨ ਮਿਲੇ, ਸ਼ਿਕਾਇਤਾਂ ਕਰਕੇ ਕਿਸੇ ਨਾ ਕਿਸੇ ਨੇ ਸ਼ਿਕਾਇਤ ਕੋਈ ਨਾ ਕੋਈ ਕਰਾਈ, ਆਪਾਂ ਉਹ ਵੀ ਰੱਦ ਕਰਵਾਈਆਂ। ਸਾਥੀ ਕਰਦੇ ਨੇ ਰੈਲੀ ਨਹੀਂ ਕੀਤੀ। ਜਿੱਦਣ ਅਸੀਂ ਸਹੁੰ ਚੁੱਕੀ ਸੀਗੀ, ਉਸ ਦਿਨ ਅਸੀਂ ਇਹ ਇਹੀ ਚੀਜ਼ ਦਾ ਫੈਸਲਾ ਕੀਤਾ ਸੀ ਕਿ ਅਸੀਂ ਮੁਲਾਜ਼ਮਾਂ ਨੂੰ ਗੁੰਮਰਾਹ ਨਹੀਂ ਕਰਨਾ, ਅਸੀਂ ਸੱਚਾਈ ਦੀ ਲੜਾਈ ਲੜਨੀ ਹੈ। ਅਸੀਂ ਕੋਈ ਰੈਲੀ ਨਹੀਂ ਕੀਤੀ ਸਾਨੂੰ, ਕਿਉਂਕਿ ਰੈਲੀ ਕਰਨ ਦੀ ਕੋਈ ਲੋੜ ਨਹੀਂ ਪਈ। ਆਪਾਂ ਪੈਸਾ ਲੈ ਕੇ ਆਉਣਾ ਸੀ। ਅਸੀਂ ਇਹਨਾਂ ਸਾਥੀਆਂ ਵਾਂਗੂ ਨਹੀਂ ਗੇ ਵੀ ਪਤਾ ਲੱਗਿਆ ਫਾਈਨੈਂਸ਼ੀਅਲ ਟੋਕਨ ਲੱਗ ਗਿਆ ਤੇ ਮੁਲਾਜ਼ਮ ਇਕੱਠੇ ਕਰਕੇ ਡਰਾਮਾ ਕਰ ਦੋ, ਅਸੀਂ ਪੈਸੇ ਲੈ ਕੇ ਆ ਰਹੇ ਹਾਂ। ਅਸੀਂ ਪੈਸੇ ਲੈ ਕੇ ਵੀ ਆਏ। ਸਾਡੀਆਂ ਆਦਤਾਂ ਨਾ ਗਰੁੱਪ ਚੋਂ ਲਾ ਕੀ ਉਹ ਫਲੇਮਸ ਜੀਆਂ ਲਾ ਕੇ, ਚੰਦ ਸਿਤਾਰੇ ਜੇ ਲਾ ਲਾ ਕੇ ਗਰੁੱਪ ਦੇ ਵਿੱਚ ਅਸੀਂ ਮੈਸੇਜਸ ਪਾਉਂਦੇ, ਨਾ ਅਸੀਂ ਆਪਦਾ ਪ੍ਰਚਾਰ ਕਰਦੇ ਹਾਂ। ਅਸੀਂ ਸਿਰਫ ਕੰਮ ਕਰਨ 'ਚ ਯਕੀਨ ਰੱਖਦੇ ਹਾਂ, ਜੋ ਤੁਹਾਨੂੰ ਸਾਰਿਆਂ ਨੂੰ ਦਿਸਦਾ ਵੀ ਹੈ।
ਫਿਰ ਇੱਕ ਤੁਸੀਂ ਇਹਦੇ ਵਿੱਚ ਪੜ੍ਹਿਆ ਹੋਣਾ ਕਿ ਵੀਹ ਸੌ ਚੌਦਾਂ ਪੰਦਰਾਂ ਬੈਚ ਦੇ ਆਪਾਂ ਸਾਥੀ ਪੱਕੇ ਕਰਾਏ ਨੇ। ਆਪਣਾ ਟੀਚਿੰਗ ਸਟਾਫ ਸੀਗਾ ਕੰਟਰੈਕਟ ਜਿਹੜਾ ਆਪਣਾ ਆਦਰਸ਼ ਸਕੂਲਾਂ ਦੇ ਵਿੱਚ ਹੈ, ਉਹ ਕਹਿੰਦੇ ਉਹ ਤਾਂ ਕੋਰਟ ਵੱਲੋਂ ਆਰਡਰ ਹੋ ਕੇ ਆ ਗਏ ਉਹਨਾਂ ਦੇ। ਦੋ ਹਜ਼ਾਰ ਚਾਰ ਦੇ ਪਰਮਜੀਤ ਜੀ ਇੱਥੇ ਖੜੇ ਨੇ, ਤੁਹਾਨੂੰ ਦੱਸ ਕੇ ਵੀ ਗਏ ਨੇ ਕਿ ਦੋ ਹਜ਼ਾਰ ਚਾਰ ਵਾਲੇ ਜਿਹੜੇ ਸਾਥੀ ਨੇ, ਇੱਥੇ ਵੀ ਬਹੁਤ ਜਣੇ ਖੜੇ ਹੋਣਗੇ ਚਾਰ ਵਾਲੇ, ਕਿ ਉਹਨਾਂ ਦੇ ਹਾਈ ਕੋਰਟ ਦੇ ਡਬਲ ਬੈਂਚ ਤੋਂ ਕੇਸ ਜਿੱਤ ਕੇ ਆਏ ਸੀਗੇ। ਇਸ ਸਮੇਂ ਇਹ ਸਾਥੀ ਪ੍ਰਧਾਨ ਸੀਗਾ ਜਿਹੜਾ ਕਿ ਉਹਨਾਂ ਆਰਡਰਸ ਨੂੰ ਬੋਰਡ ਦੇ ਵਿੱਚ ਇੰਪਲੀਮੈਂਟ ਨਹੀਂ ਸੀ ਕਰਾ ਸਕਿਆ, ਜਿਸ ਕਰਕੇ ਕਿ ਬੋਰਡ ਅੱਗੇ ਸੁਪਰੀਮ ਕੋਰਟ ਚਲਾ ਗਿਆ ਤੇ ਅੱਜ ਤੱਕ ਉਹ ਪੈਨਸ਼ਨ ਲਈ ਤਰਸਦੇ ਨੇ। ਤੇ ਇਸ ਕੇਸ ਦੇ ਵਿੱਚ ਮੈਨੇਜਮੈਂਟ ਨਾਲ ਰਾਬਤਾ ਕਰਕੇ ਆਪਣੀ ਸੂਝ-ਬੂਝ ਦੇ ਨਾਲ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਅਸੀਂ ਬੋਰਡ ਨੂੰ ਅੱਗੇ ਕੋਰਟ ਦੇ ਵਿੱਚ ਐਸਐਲਪੀ ਐਲਪੀਐਸ ਫਾਈਲ ਨਹੀਂ ਕਰਨ ਦਿੱਤੇ, ਸਗੋਂ ਆਪਾਂ ਉਸ ਤੇ ਕਾਰਵਾਈ ਕਰਦੇ ਉਹਨਾਂ ਸਾਥੀਆਂ ਨੂੰ ਪੱਕੇ ਕਰਾਇਆ। ਪੱਕੇ ਕਰਾਉਣ ਦੇ ਨਾਲ ਉਹਨਾਂ ਦੇ ਤਿੰਨ ਸਾਲ ਦੀ ਪਰਖ ਕਾਲ ਦੀ ਸ਼ਰਤ ਲੱਗੀ, ਕਿਉਂਕਿ ਇਹੋ ਜਿਹੇ ਇੱਕ ਸਾਥੀ ਵੱਲੋਂ ਹੀ ਕਿਸੇ ਨੂੰ ਗਲਤ ਸਲਾਹ ਦਿੱਤੀ ਗਈ ਵੀ ਤੁਸੀਂ ਕੰਟੈਂਪਟ ਫਾਈਲ ਕਰ ਦਿਓ। ਉਸ ਕੇਸ ਦੇ ਵਿੱਚ ਉਹਨਾਂ ਤੇ ਪਰਖ ਕਾਲ ਦੀ ਸ਼ਰਤ ਲੱਗ ਗਈ। ਕਿਸੇ ਵੀ ਕੰਟਰੈਕਚੁਅਲ EMPLOYEE ਦਾ ਸੁਪਰੀਮ ਕੋਰਟ ਵੱਲੋਂ ਵੀ ਇਹ ਰੂਲਿੰਗ ਦਿੱਤੀ ਗਈ ਹੈ ਕਿ ਉਹਨਾਂ ਨੂੰ ਬੈਕ ਬੈਨੀਫਿਟ ਕੋਈ ਨਹੀਂ ਮਿਲਣਾ ਹੈਗਾ ਉਹਨਾਂ ਦੇ ਸਰਵਿਸ the. But still ਆਪਾਂ ਉਹਨਾਂ ਦੇ ਨਿਯੁਕਤੀ ਪੱਤਰ ਦੇ ਵਿੱਚੋਂ ਲਾਈਨਾਂ ਲੱਭ ਕੇ ਕਿ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਡੀਲ ਕਰ ਸਕਦੇ ਹਾਂ, ਚੇਅਰਮੈਨ ਸਾਹਿਬ ਨਾਲ ਮੀਟਿੰਗ ਕੀਤੀ, ਉਹਨਾਂ ਨੇ ਇਸ ਚੀਜ਼ ਨੂੰ ਬਹੁਤ ਪੋਜ਼ਿਟਿਵ ਲਿਆ ਤੇ ਆਪਾਂ ਉਹਨਾਂ ਦਾ ਪਰਖ ਕਾਲ ਖਤਮ ਕਰਾ ਸਕਿਆ ਤੇ ਉਹ ਪਹਿਲੇ ਸਾਲ ਦੇ ਵਿੱਚ ਹੀ ਕਨਫਰਮ ਹੋ ਗਏ ਨੇ। ਬਾਈ ਕੰਟਰੈਕਟ ਸਾਥੀਆਂ ਦਾ ਜਿਹੜਾ ਆਪਣਾ ਕੇਸ ਸੀਗਾ, ਜਿਹੜਾ ਉਹ ਮਾਰਚ ਵੀਹ ਸੌ ਚੌਵੀ ਦਾ ਕੇਸ ਸੀਗਾ, ਜਿਹੜਾ ਕਿ ਦੱਬਿਆ ਹੀ ਪਿਆ ਸੀਗਾ। ਕਿਉਂ ਦੱਬਿਆ ਪਿਆ ਸੀਗਾ? ਕਿਉਂਕਿ ਲਾਲ ਗਰੁੱਪ ਦੇ ਦੋ ਸਾਥੀ ਸੀਗੇ ਜਿਹੜੇ ਉਸ ਸੀਟ ਨੂੰ ਡੀਲ ਕਰਦੇ ਸੀ। ਉਹਨਾਂ ਨੇ ਉਹ ਕੇਸ ਦੀ ਪ੍ਰੋਸੀਡਿੰਗ ਨੂੰ ਆਊਟ ਹੋਣ ਹੀ ਨਹੀਂ ਦਿੱਤਾ ਹੈਗਾ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ। ਆਪਾਂ ਉਸ ਕੇਸ ਨੂੰ ਵੀ ਬਾਹਰ ਕਢਵਾ ਕੇ, ਉਹ ਮੂਵਮੈਂਟ ਕਰਾ ਕੇ ਉਹਦੀ ਫਾਈਲ ਦੇ ਵਿੱਚ ਅੱਜ ਉਹ ਸਿੱਖਿਆ ਤਿੰਨ ਦੇ ਵਿੱਚ ਕੇਸ ਪਿਆ ਕਿ ਸਾਰੇ ਜਿਹੜੇ ਆਪਣੇ ਸਾਥੀ ਨੇ ਬਾਈ ਕੰਟਰੈਕਟ ਵਾਲੇ, ਆਪਣੇ ਕੁਝ ਲੈਕਚਰਰ, ਪ੍ਰਿੰਸੀਪਲ, ਟੀਚਿੰਗ ਸਟਾਫ, ਉਹ ਸਾਰੇ ਪੱਕੇ ਹੋਣ ਜਾ ਰਹੇ ਨੇ। ਕੁਝ ਹੋ ਚੁੱਕੇ ਨੇ, ਪੰਜ ਅੱਠ ਸਾਥੀ ਰਹਿੰਦੇ ਨੇ, ਉਹ ਬਹੁਤ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੱਕੇ ਕਰਾਵਾਂਗੇ। ਡੇਲੀ ਵੇਜਸ ਦਾ ਮੁੱਦਾ, ਇਹ ਕਹਿੰਦੇ ਨੇ ਡੇਲੀ ਵੇਜਸ ਨੂੰ ਰਾਜਕੁਮਾਰ ਜੀ ਨੂੰ ਵੀ ਪਤਾ, ਇੰਦਰਜੀਤ ਜੀ ਵੀ ਇੱਥੇ ਖੜੇ, ਉਹਨਾਂ ਨੂੰ ਵੀ ਪਤਾ ਕਿ ਆਪਾਂ ਉਹਨਾਂ ਦਾ ਕੇਸ ਕਿਵੇਂ ਟੇਕ ਅਪ ਕਰ ਰਹੇ ਹਾਂ, ਉਹਨੂੰ ਕਿੱਦਾਂ ਉਹਨੂੰ ਫਾਲੋ ਅਪ ਦੇ ਰਹੇ ਹਾਂ। ਉਮੀਦ ਆ ਵੀ ਆਪਾਂ ਉਹਨਾਂ ਨੂੰ ਵੀ ਬਹੁਤ ਜਲਦੀ ਪੱਕੇ ਕਰਾਵਾਂਗੇ। ਇਹ ਸਾਰੇ ਉਹ ਕੰਮ ਨੇ ਜਾਂ ਕੁਝ ਆਪਣੇ ਕੰਟਰੈਕਟ ਸਾਥੀ ਰਹਿੰਦੇ ਨੇ। ਇੱਕ ਇਹਨਾਂ ਨੇ ਆਪਣੀ ਵੀਡੀਓ 'ਚ ਕਿਹਾ ਕਿ ਸੀਮਾ ਸੂਦ ਨੇ ਇੱਕ ਕੇਸ ਕੀਤਾ ਕੰਟਰੈਕਟ ਵਾਲਿਆਂ ਦਾ, ਉਹ ਪੱਕੇ ਕਰਾਉਣ ਦੇ ਆਰਡਰ ਲੈ ਆਏ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਜਿਹੜੇ ਵੀ ਕੋਰਟ ਦੇ ਫੈਸਲੇ ਆਉਂਦੇ ਨੇ, ਉਹ ਇਹ ਆਉਂਦੇ ਨੇ ਕਿ ਬੋਰਡ ਜਿਹੜਾ ਵੀ ਕੋਈ ਇੰਸਟੀਟਿਊਸ਼ਨ ਹੈਗਾ, ਕੋਈ ਵੀ ਅਦਾਰਾ, ਉਹ ਆਪਦੇ ਪੱਧਰ ਤੇ ਦੇਖੇ ਕਿ ਉਹਨੇ ਉਹਦੇ ਉੱਪਰ ਕੀ ਕਾਰਵਾਈ ਕਰਨੀ ਹੈ। ਜੇ ਉਹਨਾਂ ਦੀ ਐਂਟਾਈਟਲਮੈਂਟ ਬਣਦੀ ਹੈ ਤਾਂ ਕਰ ਦੇਵੇ, ਨਹੀਂ ਬਣਦੀ ਤਾਂ ਨਹੀਂ, ਤੇ ਸਾਨੂੰ ਜਵਾਬ ਦੇ ਦੇਵੇ। ਤੁਸੀਂ ਸਾਰੇ ਕੇਸਿਸ ਦੇਖੇ ਨੇ ਕਿ ਅੱਜ ਕੱਲ੍ਹ ਇਹੀ ਕੋਰਟ ਦੇ ਫੈਸਲੇ ਆਉਂਦੇ ਨੇ। ਸਾਰਾ ਸਾਲ ਤੁਸੀਂ ਸਾਡੇ ਨਾਲ ਵਰਤ ਕੇ ਦੇਖਿਆ, ਸਾਨੂੰ ਮਿਲਦੇ ਰਹੇ ਹੋ, ਤਰੱਕੀਆਂ, ਸਾਡਾ ਸੁਭਾਅ। ਸਗੋਂ ਇਸ ਵਾਰੀ ਬਹੁਤ ਖੁਸ਼ੀ ਦੀ ਗੱਲ ਸੀ ਕਿ ਜਦੋਂ ਸਾਡੇ ਕੋਲ ਸਾਥੀ ਆ ਕੇ ਕਹਿੰਦੇ ਸੀ ਕਿ ਬੋਰਡ ਦਾ ਮਾਹੌਲ ਅੱਗੇ ਨਾਲੋਂ ਬਹੁਤ ਵਧੀਆ ਹੋ ਗਿਆ, ਕੋਈ ਖਿੱਚੋਤਾਣ ਨਹੀਂ ਰਹੀ। ਚੇਅਰਮੈਨ ਸਾਹਿਬ ਦੇ ਖਿਲਾਫ ਇਹਨਾਂ ਵੱਲੋਂ ਬਹੁਤ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ, ਪਰ ਮੈਂ ਇੱਕ ਚੀਜ਼, ਤੁਸੀਂ ਇੱਕ ਚੀਜ਼ ਦਾ ਕੰਪੈਰੀਜ਼ਨ ਕਰਕੇ ਦੇਖਿਓ, ਕੰਮ ਆਪਾਂ ਸਾਰੇ ਕਰ ਰਹੇ ਹਾਂ, ਆਪਾਂ ਅੱਗੇ ਵੀ ਕਰਦੇ ਸੀ, ਆਪਾਂ ਹੁਣ ਵੀ ਕਰ ਰਹੇ ਹਾਂ ਸਾਰੇ। ਅਸੀਂ ਵੀ ਤੁਹਾਡੇ ਨਾਲ ਉਵੇਂ ਹੀ ਕੰਮ ਕਰ ਰਹੇ ਹਾਂ ਜਿਵੇਂ ਤੁਸੀਂ ਆਪਦੀਆਂ ਸੀਟਾਂ ਤੇ ਕਰ ਰਹੇ ਹੋ। ਪਰ ਕੀ ਅੱਜ ਤੱਕ ਕਿਸੇ ਨੇ ਇੰਨਾ ਇਨੀਸ਼ੀਏਟਿਵ ਲਿਆ ਸੀਗਾ ਕਿ ਕੋਈ ਜਾ ਜਾ ਕੇ ਅੱਗੇ ਤੱਕ, ਦਿੱਲੀ ਤੱਕ ਜਾਂ ਕਿਤੇ ਮੀਟਿੰਗਸ ਕਰਾਉਂਦੇ ਹੁੰਦੇ ਸੀਗੇ?
ਸੋ ਇੱਕ ਚੀਜ਼ ਤਾਂ ਆਪਾਂ ਸਾਰੇ ਸਮਝਦੇ ਆ ਕਿ ਜਿਹੜਾ ਖੜਾ ਪਾਣੀ ਵੀ ਹੈ, ਉਹ ਵੀ ਉਹ ਵੀ ਬਦਬੂ ਮਾਰਨ ਲੱਗ ਜਾਂਦਾ। ਜੇ ਆਪਾਂ ਚਾਹੁੰਦੇ ਆ ਕਿ ਆਪਣਾ ਬੋਰਡ ਤਰੱਕੀਆਂ ਵੱਲ ਜਾਵੇ, ਆਪਾਂ ਨਵੀਆਂ ਸਿਖਰਾਂ ਛੂਹੀਏ ਛੂਹੀਏ, ਆਪਣਾ ਜੋ ਪੰਜਾਬ ਬੋਰਡ ਦਾ ਇੱਕ ਇਮੇਜ ਬਣੀ ਹੋਈ ਹੈ, ਆਪਾਂ ਉਹਨੂੰ ਹੋਰ ਇੰਪਰੂਵ ਕਰ ਸਕੀਏ, ਤਾਂ ਇਹ ਆਪਾਂ ਨੂੰ ਉਹਨਾਂ ਬਦਲਾਵਾਂ ਨੂੰ ਐਕਸੈਪਟ ਕਰਨਾ ਹੀ ਪੈਣਾ। ਤੇ ਤੁਸੀਂ ਇਹ ਵੀ ਫਰਕ ਮਹਿਸੂਸ ਕੀਤਾ ਹੋਣਾ ਕਿ ਜਿਸ ਟਾਈਮ ਚੇਅਰਮੈਨ ਸਾਹਿਬ ਆਏ ਨੇ, ਉਦੋਂ ਕੀ ਮਾਹੌਲ ਸੀਗਾ ਤੇ ਹੁਣ ਦਾ ਕੀ ਮਾਹੌਲ ਹੈ। ਸਾਰਿਆਂ ਦੇ ਨਾਲ ਕਿਵੇਂ ਗੱਲ ਕਰ ਰਹੇ ਨੇ, ਕਿਵੇਂ ਬੋਰਡ ਨੂੰ ਆਪਣੀ ਉਹਦੀ ਵਰਕਿੰਗ ਵਾਸਤੇ ਅੱਗੇ ਲੈ ਕੇ ਜਾ ਰਹੇ ਨੇ। ਤੇ ਆਪਾਂ ਆਪਾਂ ਉਹਨਾਂ ਦੇ ਸਹਿਯੋਗ ਦੇ ਵਿੱਚ ਸਾਰੇ ਜਾਣੇ ਅੱਗੇ ਵੀ ਆਪਾਂ ਸੀਟਾਂ ਦਾ ਕੰਮ ਕਰਦੇ ਸੀ, ਕਿਉਂਕਿ ਬਹੁਤ ਘੱਟ ਸਟਾਫ ਹੈ, ਆਪਾਂ ਕਰ ਰਹੇ ਹਾਂ, ਤੇ ਆਪਾਂ ਅੱਗੇ ਲਈ ਵੀ ਉਮੀਦ ਹੈ ਵੀ ਆਪਾਂ ਇੱਦਾਂ ਹੀ ਕਰਦੇ ਰਹਾਂਗੇ, ਕਿਉਂਕਿ ਆਪਣੀਆਂ ਤਨਖਾਹਾਂ, ਆਪਣੀਆਂ ਪੈਨਸ਼ਨਾਂ, ਆਪਣੇ ਪਰਿਵਾਰ ਇਸ ਅਦਾਰੇ ਦੇ ਨਾਲ ਜੁੜੇ ਹੋਏ ਨੇ। ਉਹ ਤੋਂ ਬਾਅਦ ਇੱਕ ਤੁਸੀਂ ਪ੍ਰੈਸ ਕਾਨਫਰੰਸ ਦੇਖੀ ਹੋਊਗੀ। ਇਹਦੇ ਨਾਲ ਹੀ ਆਪਾਂ ਇੱਕ ਸਭ ਤੋਂ ਵੱਡਾ ਜਿਹੜੀ ਆਪਣੇ ਕੰਮ ਸੀਗਾ, ਉਹ ਇਹ ਸੀਗਾ ਕਿ ਜਿਹੜੇ ਆਪਣੇ ਸਾਥੀ ਸੀ ਬਲਾਕ 'ਚ ਰਹਿੰਦੇ ਸੀਗੇ, ਉਹਨਾਂ ਨੂੰ ਆਪਾਂ ਬੀ ਬਲਾਕ ਦੇ ਵਿੱਚ ਟ੍ਰਾਂਸਫਰ ਕਰਾਇਆ ਵਿਦਆਊਟ ਐਨੀ ਐਡੀਸ਼ਨਲ ਚਾਰਜੇਸ। ਜਿੰਨੇ ਕਿਰਾਏ ਤੇ ਉੱਥੇ ਰਹਿੰਦੇ ਸੀਗੇ, ਓਨੇ ਦੇ ਨਾਲ ਹੀ ਅੱਜ ਉਹ ਬੀ ਬਲਾਕ ਦਾ ਆਨੰਦ ਮਾਣ ਰਹੇ ਨੇ, ਜੋ ਕਿ ਪਹਿਲਾਂ ਕਿਸੇ ਸਾਲ ਦੇ ਵਿੱਚ ਨਹੀਂ ਹੋਇਆ। ਬਿਲਡਿੰਗਾਂ ਖੰਡਰ ਬਣ ਗਈਆਂ। ਬਿਲਡਿੰਗਾਂ ਖੰਡਰ ਦਸ ਮਹੀਨਿਆਂ ਦੇ ਵਿੱਚ ਨਹੀਂ ਬਣੀਆਂ, ਬਿਲਡਿੰਗਾਂ ਖੰਡਰ ਦਸ ਬਾਰਾਂ ਸਾਲਾਂ ਤੋਂ ਬਣੀਆਂ ਹੋਈਆਂ ਨੇ। ਇਹਦੇ ਇਸ ਦੇ ਨਾਲ ਹੀ ਮੈਨੂੰ ਇਸ ਵਾਰੀ ਪੁਆਇੰਟਸ ਨੋਟ ਕਰਨੇ ਪਏ, ਕਿਉਂਕਿ ਇੰਨਾ ਕੁਝ ਮੈਂ ਉਹਦੇ ਵਿੱਚ ਪੜ੍ਹਿਆ ਜਿਹੜਾ ਇਹਨਾਂ ਨੇ ਪੈਂਫਲੇਟ ਛਾਪਿਆ ਹੋਇਆ ਸੀ, ਤਾਂ ਮੈਨੂੰ ਲੱਗਿਆ ਵੀ ਹਰ ਇੱਕ ਚੀਜ਼ ਨੂੰ ਕਲੀਅਰ ਕਰਨਾ ਤੁਹਾਡੇ ਕੋਲੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਕਹਿੰਦੇ ਕਿ ਇਹਨਾਂ ਕੋਲੇ ਕੋਈ ਮੁੱਦਾ ਹੈ ਨਹੀਂਗਾ ਆਪਣੇ ਏਜੰਡੇ ਦੇ ਵਿੱਚ। ਜਾਂ ਤੁਸੀਂ ਇੱਕ ਗੱਲ ਦੇਖੋ ਕਿ ਤੁਸੀਂ ਸਾਡਾ ਮੈਨੀਫੈਸਟੋ ਚੁੱਕ ਲਓ ਤੇ ਇਹਨਾਂ ਦਾ ਚੁੱਕ ਲਓ। ਮੈਂ ਪਹਿਲਾਂ ਵੀ ਕਿਹਾ ਵਾ ਵੀ ਤੁਸੀਂ ਉਹਨੂੰ ਫਿਰ ਕੰਪੇਅਰ ਕਰਕੇ ਦੇਖਿਓ ਕਿ ਕੌਣ ਕੀ ਕਰਾ ਚੁੱਕਿਆ, ਕੌਣ ਕਿਹੜਾ ਕਿਹਨਾਂ ਬੇਸਿਸ ਦੇ ਉੱਪਰ ਵੋਟਾਂ ਮੰਗ ਰਿਹਾ। ਉਦੋਂ ਤੁਸੀਂ ਇੱਕ ਵੀਡੀਓ ਵੀ ਦੇਖੀ ਹੋਣੀ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪਰਮਿੰਦਰ ਸਿੰਘ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਬ੍ਰਾਂਚ, ਸਰਟੀਫਿਕੇਟ ਦੇ ਇੱਥੇ ਘਪਲੇ ਚੱਲਦੇ ਨੇ, ਇੱਥੇ ਨੈਕਸਸ ਬਣੇ ਹੋਏ ਨੇ। ਸੋ ਇਹ ਉਹ ਸਾਥੀ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਜੇ ਮੈਂ ਬਾਹਰ ਹਾਂ ਤਾਂ ਮੇਰੇ ਨਾਲ ਦਸ ਪੰਦਰਾਂ ਤਾਂ ਹੋਰ ਬਾਹਰ ਹੋਣੇ ਚਾਹੀਦੇ ਸੀਗੇ, ਫੇਰ ਬੋਰਡ ਦੀ ਗੱਲ ਬਣਨੀ ਸੀਗੀ। ਕਿੱਥੇ ਇੱਕ ਪ੍ਰਧਾਨ ਦੀ ਇਹ ਜ਼ਿੰਮੇਵਾਰੀ ਹੈ ਕਿ ਜੇ ਕਿਸੇ ਤੋਂ ਗਲਤੀ ਹੋਈ ਹੈ, ਉਹਨੇ ਉਹ ਲੁਕਾਉਣਾ ਹੈ, ਨਾ ਕਿ ਉਹਨੂੰ ਹੋਰ ਉਜਾਗਰ ਕਰਕੇ ਜਿਹੜਾ ਕੁਝ ਨਹੀਂ ਵੀ ਮੈਨੇਜਮੈਂਟ ਦੇ ਧਿਆਨ 'ਚ, ਉਹ ਵੀ ਧਿਆਨ 'ਚ ਲੈ ਕੇ ਆਉਣਾ। ਫਿਰ ਤੁਸੀਂ ਇੱਕ ਵੀਡੀਓ ਦੇ ਵਿੱਚ, ਪ੍ਰੈਸ ਕਾਨਫਰੰਸ ਦੇ ਵਿੱਚ ਰਾਦਰ, ਪਰਮਿੰਦਰ ਸਿੰਘ ਨੇ ਇਹ ਗੱਲ ਕਹੀ ਸੀਗੀ, ਆਪਦੇ ਮੂੰਹ ਨਾਲ ਕਹੀ ਸੀ ਕਿ ਜੇ ਮੇਰੇ ਕੋਲੋਂ ਜਿਹੜੇ ਮੇਰੇ ਤੇ ਦੋਸ਼ ਲੱਗੇ ਨੇ, ਜੇ ਉਹਦੇ ਵਿੱਚੋਂ ਇੱਕ ਵੀ ਦੋਸ਼ ਸਿੱਧ ਹੋ ਗਿਆ ਤਾਂ ਮੈਂ ਅਸਤੀਫਾ ਦੇ ਦੂੰਗਾ। ਆਹ ਮੇਰੇ ਕੋਲੇ ਉਹਨਾਂ ਦੀ ਪੂਰੀ ਕੇਸ ਦੀ ਫਾਈਲ ਹੈ, ਅੱਜ ਮੈਨੂੰ ਲੈ ਕੇ ਆਉਣੀ ਪਈ ਹੈ ਸੌ ਪੇਜਾਂ ਦੀ, ਜਿਹਦੇ ਵਿੱਚ ਪੀਸੀਐਸ ਅਫਸਰ ਨੇ ਇਨਕੁਆਇਰੀ ਕੀਤੀ ਹੋਈ ਹੈ। ਆਹ ਇਹਨਾਂ ਦੇ ਲਾਸਟ ਪੇਜ ਨੇ, ਦੋਸ਼ ਇੱਕ ਤੋਂ ਲੈ ਕੇ ਦੋਸ਼ ਦਸ ਤੱਕ ਸਾਰੇ ਸਿੱਧ ਕੀਤੇ ਹੋਏ ਨੇ, ਸਮੇਤ ਦਸ ਹਜ਼ਾਰ ਰੁਪਈਆ ਲੈਣ ਦੇ। ਕੋਈ ਦੋਸ਼ ਇਹੋ ਜਿਹਾ ਨਹੀਂ ਹੈਗਾ ਜਿਹੜਾ ਸਿੱਧ ਨਹੀਂ ਹੋਇਆ।
ਸੋ ਇਹ ਉਹਨਾਂ ਦੀਆਂ ਗੱਲਾਂ ਨੇ, ਇਹ ਉਹਨਾਂ ਦੀ ਸੱਚਾਈ ਹੈ। ਜਿਹੜੇ ਐਡੇ ਐਡੇ ਦਾਅਵੇ ਕਰਦੇ ਨੇ ਨਾ, ਅਸੀਂ ਰੈਲੀਆਂ ਕਰਾਂਗੇ, ਅਸੀਂ ਮੁਲਾਜ਼ਮਾਂ ਨੂੰ ਬਚਾਵਾਂਗੇ, ਆਹ ਉਹਨਾਂ ਦੇ ਹੁਕਮ ਨੇ। ਜਿਹੜੀ ਤੁਹਾਨੂੰ ਯਾਦ ਹੋਣਾ ਕਿ ਨੀਚੇ ਇਹਨਾਂ ਨੇ ਰੈਲੀ ਕੀਤੀ ਸੀ ਸਸਪੈਂਡ ਹੋਣ ਤੋਂ ਬਾਅਦ, ਆਹ ਹੁਕਮ ਨੇ ਪਰਮਜੀਤ ਸਿੰਘ ਦੇ ਤੇ ਆਹ ਹੁਕਮ ਨੇ ਮੇਰੇ ਕੋਲੇ ਪਰਮਿੰਦਰ ਸਿੰਘ ਦੇ। ਇਹਨਾਂ ਵੱਲੋਂ ਸਾਫ਼ ਤੌਰ ਤੇ ਲਿਖਿਆ ਗਿਆ ਕਿ ਅਸੀਂ ਆਪਣਾ ਅਸੀਂ ਜੋ ਰੈਲੀ ਕੀਤੀ ਹੈ, ਅਸੀਂ ਜੋ ਕਿਸੇ ਵੀ ਅਫਸਰ ਦੇ ਖਿਲਾਫ ਬੋਲੇ ਆ, ਅਸੀਂ ਉਹਦੀ ਮਾਫੀ ਮੰਗਦੇ ਹਾਂ ਆਹ ਪੇਜ ਤੇ, ਤੇ ਅੱਗੇ ਲਈ ਅਸੀਂ ਅਜਿਹਾ ਕੁਝ ਨਹੀਂ ਕਰਾਂਗੇ। ਸੋ ਇਹ ਉਹ ਸਾਥੀ ਨੇ ਜਿਹੜੇ ਤੁਹਾਡੇ ਕੋਲੇ ਬੜੇ ਵੱਡੇ ਵੱਡੇ ਤੁਹਾਨੂੰ ਸਬਜ਼ ਬਾਗ ਦਿਖਾਉਂਦੇ ਨੇ, ਮੈਂ ਹੁੰਦਾ ਮੈਂ ਇਹ ਕਰ ਦਿੰਦਾ, ਉਹ ਕਰ ਦਿੰਦਾ। ਤੁਸੀਂ ਬਾਰਾਂ ਸਾਲ ਤੋਂ ਦੇਖਿਆ ਕਿ ਇਹਨਾਂ ਨੇ ਕੀ ਕੀਤਾ, ਤੁਸੀਂ ਇੱਕ ਸਾਡਾ ਸਾਲ ਵੀ ਦੇਖਿਆ। ਸੋ ਇਹ ਉਹ ਨੇ ਜਿਹੜਾ ਜਿਹੜੇ ਮਾਫੀ ਮੰਗ ਕੇ ਆਉਂਦੇ ਨੇ, ਆਹ ਆਰਡਰ ਹੋਏ ਹੋਏ ਨੇ ਬਕਾਇਦਾ। ਮੈਂ ਕੋਈ ਕਿਸੇ ਨੂੰ ਆਪਣੇ ਵੱਲੋਂ ਨਹੀਂ ਲਾ ਕੇ ਬਣਾ ਬਣਾ ਕੇ ਬੋਲ ਰਹੀ। ਆਹ ਆਰਡਰ ਨੇ ਪਰਮਜੀਤ ਸਿੰਘ ਜਨਰਲ ਸਕੱਤਰ ਦੇ ਵੀ। ਹਾਂ, ਪਰਮਜੀਤ ਸਿੰਘ ਦੀ ਇੱਕ ਹੋਰ ਗੱਲ, ਪਰਮਜੀਤ ਸਿੰਘ ਜੀ ਵੱਲੋਂ ਇੱਕ ਇੱਕ ਸਰਟੀਫਿਕੇਟ ਜਿਹੜਾ ਸੀਗਾ ਡੇਟ ਆਫ ਬਰਥ ਗਲਤ ਬਣਾ ਕੇ ਦੇਤਾ। ਸਰ ਨੇ ਇਹਨਾਂ ਨੂੰ ਸੱਦਿਆ ਵੀ ਤੂੰ date of birth major change ਹੈ, ਤੂੰ ਬਿਨਾਂ ਡਾਕੂਮੈਂਟ ਚੇਂਜ ਕੀਤਿਆ ਕਿਉਂ ਦੇਤਾ ਉਸਨੂੰ, ਬੱਚੇ ਨੂੰ ਕਿਉਂ ਦੇਤਾ ਬਣਾ ਕੇ। ਸਰ ਨੇ ਇਹਦੇ ਕੋਲੋਂ ਇੱਕ ਪੂਰਾ ਬਿਆਨ ਨੋਟ ਕਰਾ ਲਿਆ ਸੀਗਾ ਕਿ ਮੈਂ ਗਲਤੀ ਕੀਤੀ ਹੈ, ਮੈਂ ਆਪਦੀ ਗਲਤੀ ਮੰਨਦਾ, ਮੈਂ ਅਣਗਹਿਲੀ ਕੀਤੀ ਹੈ, ਤੇ ਉਹ ਸਸਪੈਂਡ ਕਰਨ ਨੂੰ ਇਹਨੂੰ ਤਿਆਰ ਸੀਗੇ ਤੇ ਅਸੀਂ ਸੀਗੇ ਜਿਨ੍ਹਾਂ ਨੇ ਜਾ ਕੇ ਪਰਮਜੀਤ ਨੂੰ ਵੀ ਸਸਪੈਂਡ ਹੋਣ ਤੋਂ ਬਚਾਇਆ। ਸੋ ਜੇ ਅਸੀਂ ਆਪਦੇ ਵਿਰੋਧੀਆਂ ਲਈ ਵੀ ਇੰਨਾ ਕੁਝ ਕਰ ਸਕਦੇ, ਤੁਸੀਂ ਸਾਡੇ ਆਪਣੇ ਮੁਲਾਜ਼ਮ ਹੋ। ਪਰਮਜੀਤ ਜੀ ਨੇ ਸਟੇਜਾਂ ਤੇ ਮੇਰੇ ਖਿਲਾਫ ਬੋਲਣ ਦੀ ਕੋਈ ਕਸਰ ਨਹੀਂ ਛੱਡੀ ਸੀ, ਪਰ ਮੈਂ ਇਸ ਗੱਲ ਦਾ ਮਾਣ ਨਹੀਂ ਕਰਦੀ, ਪਰ ਇੰਨਾ ਇੰਨਾ ਮੈਂ ਜ਼ਰੂਰ ਕਹੂੰਗੀ ਕਿ ਅਸੀਂ ਉਹਨਾਂ ਦੇ ਵਿੱਚੋਂ ਆ ਕਿ ਜੇ ਕਿਸੇ ਵਿਰੋਧੀ ਨਾਲ ਵੀ ਗਲਤ ਹੋ ਰਿਹਾ ਹੋਊਗਾ, ਅਸੀਂ ਉਹਨੂੰ ਵੀ ਬਚਾ ਕੇ ਆਏ ਹਾਂ। ਉਹਨਾਂ ਦੇ ਨਾਲ ਇੱਕ ਸੁਪਰਡੈਂਟ ਸੀਗੇ, ਨਾਲ ਇੱਕ ਉਹ ਆਪ ਸੀਗੇ, ਔਰ ਬਕਾਇਦਾ ਉਹਨਾਂ ਨੂੰ, ਮੈਨੂੰ ਅੱਜ ਵੀ ਯਾਦ ਹੈ, ਆ ਏਟੀਐਮ ਦੇ ਬਾਹਰ ਉਹਨਾਂ ਦਾ ਇੰਨਾ ਕੁ ਮੂੰਹ ਨਿਕਲਿਆ ਹੋਇਆ ਸੀਗਾ ਜਿਸ ਟਾਈਮ ਉਹਨਾਂ ਨੂੰ ਸਸਪੈਂਸ਼ਨ ਬਾਰੇ ਚੇਅਰਮੈਨ ਸਾਹਿਬ ਨੇ ਕਿਹਾ ਸੀ ਵੀ ਤੂੰ ਡੇਟ ਆਫ ਬਰਥ ਦੀ ਗਲਤੀ ਦਾ ਸਰਟੀਫਿਕੇਟ ਬਣਾ ਕੇ ਦਿੱਤਾ। ਉਹਨਾਂ ਨੂੰ ਮੈਂ ਖੁਦ ਫੋਨ ਕਰਕੇ ਕਿਹਾ ਸੀ ਕਿ ਪਰਮਜੀਤ ਜੀ ਘਬਰਾਇਓ ਨਾ, ਕੁਛ ਨਹੀਂ ਹੁੰਦਾ, ਸਾਡੀ ਗੱਲ ਹੋ ਗਈ। ਸੋ ਇੱਕ ਤੁਸੀਂ ਉਹਨਾਂ ਦੀ ਸੋਚ ਤੋਂ ਅੰਦਾਜ਼ਾ ਲਗਾ ਸਕਦੇ ਹੋ, ਇੱਕ ਤੁਸੀਂ ਸਾਡੇ ਕੰਮਾਂ ਤੋਂ ਸਾਡੀ ਸੋਚ ਤੋਂ ਅੰਦਾਜ਼ਾ ਲਾ ਸਕਦੇ ਹੋ। ਉਹ ਕਹਿੰਦੇ ਯੂਨੀਅਨ ਦਾ ਗ੍ਰਾਫ ਇਸ ਮਹਿਲਾ ਪ੍ਰਧਾਨ ਨੇ, ਮਹਿਲਾ ਪ੍ਰਧਾਨ ਤਾਂ ਚਲੋ ਮੈਂ ਪਿਛਲੇ ਸਾਲ ਸੀਗੀ, ਜਿੱਦਣ ਤੋਂ ਰਮਨ ਗਿੱਲ ਬੀਬਾ ਜੀ ਲੜਨ ਲੱਗੇ ਨੇ ਇਲੈਕਸ਼ਨ, ਯੂਨੀਅਨ ਦਾ ਗ੍ਰਾਫ ਇਹਨਾਂ ਨੇ ਸਿੱਟਤਾ। ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਸੀਗਾ ਜਿੱਦਣ ਇਹਨਾਂ ਨੇ ਦਸ ਹਜ਼ਾਰ ਰੁਪਇਆ ਲਿਆ ਸੀਗਾ। ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਸੀਗਾ ਜਦੋਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਮੁਲਾਜ਼ਮਾਂ ਲਈ ਪ੍ਰੋਬਲਮ ਕ੍ਰੀਏਟ ਕੀਤੀ ਸੀ। ਯੂਨੀਅਨ ਦਾ ਗ੍ਰਾਫ ਉਸ ਦਿਨ ਡਿੱਗਿਆ ਜਿਸ ਦਿਨ ਬਾਹਰਲੀ ਜਥੇਬੰਦੀਆਂ ਬੁਲਾ ਕੇ ਥੱਲੇ ਰੈਲੀਆਂ ਕੀਤੀਆਂ ਸੀ। ਯੂਨੀਅਨ ਦਾ ਗ੍ਰਾਫ ਉਦਣ ਡਿੱਗਿਆ ਸੀਗਾ ਜਿੱਦਣ ਆਪਣੀਆਂ ਨਿੱਜੀ ਨਿੱਜੀ ਲਾਭਾਂ ਦੀ ਖਾਤਰ ਸਾਡੀਆਂ ਪੋਸਟਾਂ ਖਤਮ ਕਰਾਈਆਂ ਸੀ।
Shame, shame. Shame, shame.
ਸਾਰਾ ਤੁਸੀਂ ਰੈਲੀ ਦੀ ਗੱਲ ਹੋਈ, ਆਪਣੀਆਂ ਬਦਲੀਆਂ ਹੋਈਆਂ, ਸਾਥੀ ਜੀ ਲਿਖਦੇ ਨੇ ਕਿ ਇਹਨਾਂ ਦੇ ਚਹੇਤਿਆਂ ਦੀਆਂ ਬਦਲੀਆਂ ਹੋਈਆਂ ਤਾਂ ਰੈਲੀਆਂ ਕੀਤੀਆਂ। ਉਹ ਚਹੇਤਿਆਂ ਦੀਆਂ ਬਦਲੀਆਂ ਦੇ ਪਿੱਛੇ ਰੈਲੀ ਨਹੀਂ ਸੀ ਕੀਤੀ ਗਈ, ਉਹ ਇਸ ਪਰਪਸ ਲਈ ਰੈਲੀ ਕੀਤੀ ਗਈ ਸੀ ਕਿਉਂਕਿ ਜਿਹੜਾ ਇੱਕ ਏਜੰਟ ਫੜਿਆ ਸੀਗਾ, ਅੱਗੇ ਲਈ ਸਭ ਨੂੰ ਬਚਾਉਣ ਵਾਸਤੇ ਰੈਲੀ ਸੀ, ਸਾਰੇ ਮੁਲਾਜ਼ਮਾਂ ਲਈ ਰੈਲੀ ਸੀਗੀ ਕਿ ਇਹ ਇਦਾਂ ਦਾ ਕੋਈ ਵੀ ਏਜੰਟ ਫੜ ਹੁੰਦਾ ਤਾਂ ਉਹਦੇ ਕੋਲੋਂ ਕੋਈ ਵੀ ਨੰਬਰ ਕਿਸੇ ਦੇ, ਸਭ ਦੇ ਮੇਰੇ ਨੰਬਰ ਵੀ ਸਾਰੇ ਫੀਲਡ 'ਚ ਨੇ, ਤੁਹਾਡੇ ਸਾਰਿਆਂ ਦੇ ਵੀ ਨੇ, ਕਿ ਕੱਲ੍ਹ ਨੂੰ ਕਿਸੇ ਤੇ ਕੋਈ ਆਂਚ ਨਾ ਆਵੇ। ਪਰ ਇੰਨਾ ਨੈਗੇਟਿਵ ਰੋਲ ਇਹਨਾਂ ਦੀ ਮੂੰਹ ਬੋਲੀ ਭੈਣ ਸੁਖਚੈਨ ਜੀ ਨੇ ਵੀ ਨਾਮ ਲਿਆ, ਮੇਰੇ ਬ੍ਰਾਂਚ ਦੇ ਸੁਪਰਡੈਂਟ ਨੇ, ਜਿਨ੍ਹਾਂ ਨੂੰ ਈਪੀ ਦੇ ਵਿੱਚੋਂ ਸਿਰਫ ਇਸੇ ਕਰਕੇ ਗੁੱਟਬਾਜ਼ੀ ਕਰਨ ਕਰਕੇ ਉੱਥੋਂ ਬ੍ਰਾਂਚ ਬਦਲੀ ਕੀਤੀ ਗਈ ਸੀ। ਉਹਨਾਂ ਨੇ ਇੰਨਾ ਨੈਗੇਟਿਵ ਰੋਲ ਨਿਭਾਇਆ ਕਿ ਗੁਲਸ਼ਨ ਜੀ ਦੇ ਕਮਰੇ 'ਚ ਜਾ ਕੇ ਹੀ ਬੈਠ ਗਏ ਕਿ ਲਿਖ ਕੇ ਦਿਓ ਜੀ, ਲਿਖ ਕੇ ਦਿਓ ਜੀ। ਕਿਹੜੇ ਸਾਥੀ ਸਿਰਫ ਉੱਥੇ ਗਵਾਹ ਬਣੇ? ਸ਼ਿਵਦਰਸ਼ਨ ਮੈਡਮ, ਮਨਜਿੰਦਰ ਸਿੰਘ ਤੇ ਮਲਕੀਤ ਸਿੰਘ। ਔਰ ਜਿੰਨਾ ਸਾਥੀਆਂ ਤੋਂ ਬਾਰ੍ਹਵੀਂ ਦੇ ਵਿੱਚੋਂ ਉਹਨਾਂ ਨੇ ਸਾਈਨ ਕਰਾਏ ਨੇ, ਉਹ ਸਾਈਨਾਂ ਦੇ ਨਾਲ ਸਾਨੂੰ ਜਦੇ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਸਾਡੇ ਤੋਂ ਧੱਕੇ ਨਾਲ ਸਾਡੇ ਤੋਂ ਸਾਈਨ ਕਰਾਏ ਜਾ ਰਹੇ ਨੇ, ਅਸੀਂ ਉਸ ਟਾਈਮ ਤੇ ਮੌਜੂਦ ਨਹੀਂ ਸੀਗੇ। ਪਰ ਅਸੀਂ ਕਿਤੇ ਕਿੰਨਾ ਕਿਸੇ ਸਾਥੀ ਦੇ ਉੱਪਰ ਕੋਈ ਆਂਚ ਨਹੀਂ ਆਉਣ ਦਿੱਤੀ। ਔਰ ਗੁਲਸ਼ਨ ਜੀ ਵੱਲੋਂ ਵੀ ਸਗੋਂ ਆਪ ਹੀ ਉਹਨਾਂ ਨੇ ਕਿਹਾ ਕਿ ਮੇਰੇ ਕੋਲੋਂ ਉਸ ਟਾਈਮ ਤੇ ਮੇਰਾ ਦਿਮਾਗ ਕੰਮ ਹੀ ਨਹੀਂ ਕੀਤਾ ਕਿ ਮੈਂ ਕੀ ਕਰ ਰਿਹਾ, ਕਿਉਂਕਿ ਮੈਨੂੰ ਇਹਨਾਂ ਨੇ ਇੰਨਾ ਜ਼ਿਆਦਾ ਹੀ ਮੇਰੇ ਕੋਲੇ ਆ ਕੇ ਬੈਠ ਕੇ ਇਹਨਾਂ ਨੇ ਗੱਲਾਂ ਕੀਤੀਆਂ ਕਿ ਜਾਓ ਜੀ, ਜਾਓ ਜੀ, ਜਾਓ ਜੀ। ਸੋ ਉਸ ਰੈਲੀ ਨੂੰ ਫੇਲ ਕਰਨ ਵਾਲੇ ਕੌਣ ਸੀ? ਪਰਮਿੰਦਰ ਸਿੰਘ ਦੇ ਭੈਣ ਬਣੇ ਹੋਏ ਨੇ ਸ਼ਾਇਦ, ਜਾਂ ਜੋ ਵੀ ਰਿਸ਼ਤੇਦਾਰੀ ਹੈਗੀ ਆ, ਸ਼ਿਵਦਰਸ਼ਨ ਮੈਡਮ। ਨਹੀਂ ਤਾਂ ਇੱਕ ਇੱਕ ਗੱਲ ਅਸੀਂ ਰੈਲੀ 'ਚ ਵੀ ਕਹੀ ਸੀਗੀ ਕਿ ਆਪਾਂ ਸਾਰੇ ਤਾਂ ਹੀ ਕੁਝ ਲੈ ਸਕਦੇ ਹਾਂ ਜੇ ਆਪਾਂ ਇਕੱਠੇ ਹਾਂ। ਤੁਸੀਂ ਸਭ ਨੇ ਬਹੁਤ ਸਾਥ ਦਿੱਤਾ, ਪਰ ਇਹਨਾਂ ਦੇ ਇੱਕ ਸਾਥੀ ਨੇ ਉਸ ਰੈਲੀ ਨੂੰ ਫੇਲ ਕੀਤਾ। ਉਸ ਤੋਂ ਬਾਅਦ ਬਿਲਡਿੰਗ ਦਾ ਕਿਰਾਇਆ ਕਹਿੰਦੇ ਬਿਲਡਿੰਗ ਦਾ ਕਿਰਾਇਆ ਨਹੀਂ ਲੈ ਕੇ ਆਏ। ਬਿਲਡਿੰਗ ਕੋਈ ਆਪਾਂ ਪਿਛਲੇ ਸਾਲ 'ਚ ਨਹੀਂ ਬਣਾ ਕੇ ਕਿਰਾਏ ਤੇ ਚੜਾਈ। ਬਿਲਡਿੰਗ ਦਾ ਕਿਰਾਇਆ ਇਹਨਾਂ ਨੇ ਲੈ ਕੇ ਦੇਣਾ ਸੀ ਆਪਣੇ ਪਿਛਲੇ ਸਾਲਾਂ ਦੇ ਵਿੱਚ, ਕਿਉਂਕਿ ਬਿਲਡਿੰਗ 'ਚ ਲੈ ਕੇ ਆਉਣ ਵਾਲਾ ਕੌਣ ਸੀ? ਪਰਮਿੰਦਰ ਸਿੰਘ। ਕਿਹਨੇ ਚਾਬੀਆਂ ਦਿੱਤੀਆਂ ਸੀ? ਪਰਮਿੰਦਰ ਸਿੰਘ ਨੇ।
ਯੈਸ।
ਜਿਹੜੀਆਂ ਡੀਲਸ ਕਰਕੇ ਦਿੱਤੀਆਂ ਸੀ ਉਹ ਵੀ ਸਭ ਆਪਾਂ ਜਾਣਦੇ ਹਾਂ। ਕਿਉਂ ਨਹੀਂ ਉਹਨਾਂ ਦਾ ਕੋਈ ਕਿਰਾਇਆ ਹੋਇਆ ਸੀ? ਕਿਉਂਕਿ ਆਪਦੇ ਐਗਰੀਮੈਂਟ ਹੋਏ ਹੋਏ ਸੀਗੇ ਉਹਨਾਂ ਦੇ ਨਾਲ। ਇਸ ਕਰਕੇ ਕਦੇ ਕਿਰਾਏ ਦੀ ਗੱਲ ਨਹੀਂ ਚੱਲੀ। ਅੱਜ ਤੱਕ ਸਾਨੂੰ ਇਲੈਕਸ਼ਨ ਬਰਾਬਰ ਕਿਉਂ ਲੜਨੀ ਪਈ? ਕਿਉਂਕਿ ਅੱਜ ਤੱਕ ਕਦੇ ਕਿਸੇ ਮੁਲਾਜ਼ਮ ਦਾ ਫਾਇਦਾ, ਤੁਸੀਂ ਸਾਰੇ ਇਹਨਾਂ ਦੇ ਬਾਰਾਂ ਸਾਲ ਚੁੱਕ ਕੇ ਦੇਖ ਲਓ, ਸਾਡਾ ਇੱਕ ਸਾਲ ਚੁੱਕ ਲਓ ਵੀ ਕਿਸੇ ਮੁਲਾਜ਼ਮ ਦਾ ਕੋਈ ਫਾਇਦਾ ਹੋਇਆ? ਅਸੀਂ ਆਪਦੇ ਆਪਦੇ ਸਾਲ ਦੇ ਵਿੱਚ ਕੋਈ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾਈ, ਇਹ ਖਿਲਾਫਤ ਤੇ ਹੀ ਰਹਿੰਦੇ ਨੇ। ਤੁਸੀਂ ਇਹਨਾਂ ਦੀਆਂ ਵੀਡੀਓਜ਼ ਵੀ ਦੇਖੀਆਂ ਨੇ, ਤੁਸੀਂ ਸਾਰਾ ਕੁਝ ਇਹਨਾਂ ਦਾ ਦੇਖਿਆ। ਤੇ ਉਸ ਤੋਂ ਬਾਅਦ ਇੱਕ ਆਪਣੇ ਸਕੂਲ ਦੀ ਮਰਜਿੰਗ ਦੀ ਫਾਈਲ ਚੱਲਦੀ ਸੀਗੀ, ਤੁਸੀਂ ਇਹ 'ਚ ਵੀ ਪੜ੍ਹਿਆ ਕਿ ਉਹ ਟੇਬਲ ਵੀਡੀਓ 'ਚ ਵੀ ਕਿਹਾ ਸੀ ਪਤਾ ਨਹੀਂ ਟੇਬਲ ਤੋਂ ਫਾਈਲ ਉੱਡ ਗਈ ਕਿ ਟੇਬਲ ਦੀਆਂ ਲੱਤਾਂ ਟੁੱਟ ਗਈਆਂ, ਕੁਝ ਐਦਾਂ ਦਾ ਬੋਲਿਆ ਹੋਇਆ ਸੀਗਾ। ਚੇਅਰਮੈਨ ਸਾਹਿਬ ਨੇ ਇਹ ਸੋਲ ਡਿਸੀਜਨ ਲਿਆ ਸੀ ਕਿ ਸਕੂਲ ਅਸੀਂ ਚਲਾਉਣੇ ਨੇ, ਉਹਨਾਂ ਨੂੰ ਕਿਵੇਂ ਚਲਾਉਣਾ ਹੈ, ਖਰਚੇ ਕਿਵੇਂ ਬੇਅਰ ਕਰਨੇ ਨੇ, ਇਹ ਸਾਰੇ ਉਹਨਾਂ ਨੇ ਆਪਣੇ ਵੱਲੋਂ ਪਲਾਨ ਕੀਤਾ ਕਿ ਮੈਂ ਇਹਨਾਂ ਦੇ ਖਰਚੇ ਕਿਸ ਤਰ੍ਹਾਂ ਮੈਨੇਜ ਕਰਨੇ ਨੇ। ਹਾਂ, ਉੱਥੇ ਸਾਡੀ ਗੱਲ ਹੋਈ ਸੀ ਕਿ ਜੇ ਸਕੂਲ ਅਸੀਂ ਚਲਾਉਣੇ ਨੇ ਸਾਨੂੰ ਤਰੱਕੀਆਂ ਕਰਕੇ ਦਿਓ।
ਤੇ ਵੀਹ ਸੌ ਪੰਦਰਾਂ ਦੇ ਵਿੱਚ ਲਾਸਟ ਤਰੱਕੀਆਂ ਹੋਈਆਂ ਸੀ ਆਦਰਸ਼ ਸਕੂਲਾਂ ਦੀਆਂ, ਤੇ ਹੁਣ ਦਸ ਸਾਲ ਬਾਅਦ ਉਹਨੂੰ ਤਰੱਕੀਆਂ ਮਿਲੀਆਂ ਨੇ। ਤੁਸੀਂ ਵੀ ਪੜ੍ਹਦੇ, ਜਦੋਂ ਆਪਾਂ ਕੋਈ ਵੀ ਗਰੁੱਪ 'ਚ ਪਾਉਂਦੇ ਸੀ ਕਿ ਸਾਡੀਆਂ ਆਹ ਤਰੱਕੀਆਂ ਹੋ ਗਈਆਂ, ਆਦਰਸ਼ ਪਰਿਵਾਰ ਦੇ ਵਿੱਚੋਂ ਗੱਲ ਉੱਠਦੀ, ਸਾਡੀਆਂ ਤਰੱਕੀਆਂ ਕਦੋਂ ਹੋਣਗੀਆਂ। ਬਵੰਜਾ ਟੀਚਰਾਂ ਦੇ ਬਕਾਏ ਦੀ ਗੱਲ ਕਰਦੇ ਨੇ ਕਿ ਠੱਗੇ ਹੋਏ ਮਹਿਸੂਸ ਕਰਦੇ ਆ। ਇਹ ਬਕਾਇਆ ਪਿਛਲੇ ਸਾਲ ਦਾ ਬਕਾਇਆ ਨਹੀਂ ਹੈ, ਇਹ ਉਹ ਬਕਾਇਆ ਕਿ ਜਦੋਂ ਦੋ ਤਿੰਨ ਸਾਲ ਪਹਿਲਾਂ ਪਰਮਿੰਦਰ ਸਿੰਘ ਨੇ ਜਾ ਕੇ ਉੱਥੇ ਇੱਕ ਐਫੀਡੇਵਿਟ ਬਣਾ ਕੇ ਦਿੱਤਾ ਸੀ ਕਿ ਬਹੱਤਰ ਘੰਟਿਆਂ ਦੇ ਵਿੱਚ ਮੈਂ ਬਕਾਇਆ ਦਵਾਉਂਗਾ, ਮੈਨੂੰ ਜਿਤਾ ਦਿਓ। ਸੋ ਇਹ ਸਾਰਾ ਉਹ ਗਰੁੱਪ ਹੈ ਕਿ ਜਿਹੜਾ ਸਿਰਫ ਤੇ ਸਿਰਫ ਆਪਣੇ ਨਿੱਜੀ ਲਾਭ ਲਾਭਾਂ ਦੇ ਵਾਸਤੇ ਫਾਇਦੇ ਲੈ ਆਪਣੇ ਮੁਲਾਜ਼ਮਾਂ ਨੂੰ ਯੂਜ਼ ਕਰਦਾ। ਇੱਥੋਂ ਆਪਣੇ ਮੈਨੇਜਰ ਪ੍ਰਮੋਟ ਹੋ ਕੇ ਅੱਗੇ ਮੈਨੇਜਰ ਦੀ ਪੋਸਟਿੰਗ ਹੋਈ ਫੀਲਡ ਦੇ ਵਿੱਚ। ਮੈਨੂੰ ਉਹਨਾਂ ਨੇ ਰਾਤ ਫੋਨ ਕਰਕੇ ਦੱਸਿਆ ਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਇਹ ਬੰਦੇ ਆਪਣੇ, ਕਿਉਂਕਿ ਇਹਨਾਂ ਨੂੰ ਲੱਗਦਾ ਹੋਣਾ ਕਿ ਸ਼ਾਇਦ ਇਹ ਉਸ ਗਰੁੱਪ ਨਾਲ ਨੇ, ਕਿ ਇਹਨਾਂ ਇਹਨਾਂ ਬੰਦਿਆਂ ਨੂੰ ਤੰਗ ਕਰੋ, ਇਹਨਾਂ ਦੀਆਂ ਰਿਪੋਰਟਾਂ ਬਣਾ ਕੇ ਭੇਜੋ। ਕੀ ਤੁਸੀਂ ਕਦੇ ਸਾਡੇ ਮੂੰਹੋਂ ਇਹ ਸੁਣਿਆ? ਆਪਾਂ ਅਕਸਰ ਮਿਲਦੇ ਹਾਂ, ਕਿਸੇ ਨੂੰ ਤੰਗ ਕਰੋ, ਕਿਸੇ ਨੂੰ ਪਰੇਸ਼ਾਨ ਕਰੋ। ਆਪਾਂ ਵੱਧ ਤੋਂ ਵੱਧ ਸਿਰਫ ਜਿਹੜੇ ਮਸਲੇ ਨੇ ਆਪਾਂ ਉਹ ਅਨਾਉਂਸ ਕਰ ਉਹ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਹੱਲ ਕਰਾਈਏ। ਫਿਰ ਪਹਿਲਾ ਪੁਆਇੰਟ, ਇਲੈਕਸ਼ਨ ਜਲਦੀ ਅਨਾਉਂਸ ਕਰਤੀ। ਇਲੈਕਸ਼ਨ ਪਹਿਲੀ ਤਰੀਕ ਦੀ ਅਨਾਉਂਸ ਹੋਈ ਹੋਈ ਹੈ। ਤੁਸੀਂ ਕੋਈ ਵੀ ਪੁਰਾਣੀ ਵੀਡੀਓ ਚੁੱਕ ਕੇ ਦੇਖੋ, ਹਮੇਸ਼ਾ ਪੰਦਰਾਂ ਦਿਨ ਪਹਿਲਾਂ ਇਲੈਕਸ਼ਨ ਅਨਾਉਂਸ ਹੁੰਦੀ ਹੈ। ਇੱਕ ਇਹਨਾਂ ਨੂੰ ਆਪਣੀ ਆਪ ਦੀਆਂ ਗੱਲਾਂ, ਇਹਨਾਂ ਦੇ ਆਪ ਦੇ ਟੈਂਜੈਂਟਸ ਕਲੀਅਰ ਨਹੀਂ ਹੈਗੇ। ਕਿਤੇ ਕਹਿ ਦਿੰਦੇ ਨੇ ਕੋਰਟ ਨੇ ਘਟਾਤੇ, ਕਿਤੇ ਕਹਿ ਦਿੰਦੇ ਨੇ ਕੋਰਟ ਨੇ ਰਖਾਤੇ। ਸੋ ਮੇਰੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਸਾਨੂੰ ਵੀ ਪਰਖਿਆ, ਤੁਸੀਂ ਸਾਰਿਆਂ ਨੇ ਦੂਜੇ ਸਾਥੀਆਂ ਨੂੰ ਵੀ ਪਰਖਿਆ ਕਿ ਉਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਕੀ ਕੀਤਾ ਤੇ ਅਸੀਂ ਅਸੀਂ ਕੀ ਕਰਕੇ ਦਿੱਤਾ ਜਾਂ ਅਸੀਂ ਅੱਗੇ ਲਈ ਮੁਲਾਜ਼ਮਾਂ ਲਈ ਕੀ ਸੋਚ ਸਕਦੇ, ਕਿਉਂਕਿ ਅਸੀਂ ਸਾਨੂੰ ਝੂਠੀਆਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਮੈਂ ਇਹ ਗੱਲਾਂ ਵੀ ਨਹੀਂ ਸੀ ਕਰਨੀਆਂ ਜੇ ਕਿਤੇ ਮਹਿਲਾ ਪ੍ਰਧਾਨ ਕੇਂਦਰਿਤ ਪੈਂਫਲੇਟ ਨਾ ਛਪਿਆ ਹੁੰਦਾ। ਅਸੀਂ ਆਪਦੇ ਪੈਂਫਲੇਟ 'ਚ ਕਿਸੇ ਦਾ ਨਾਮ ਨਹੀਂ ਲਿਆ, ਪਰ ਹਮੇਸ਼ਾ ਮਜਬੂਰ ਕੀਤਾ ਜਾਂਦਾ ਰਿਹਾ, ਤੁਸੀਂ ਇੱਕ ਉਹ ਪ੍ਰਧਾਨ ਨੂੰ ਰੱਖ ਲਓ, ਤੁਸੀਂ ਇੱਕ ਮੈਨੂੰ, ਮੇਰੀ ਪੂਰੀ ਟੀਮ ਹੈ, ਪੂਰੀ ਟੀਮ ਦੇ ਨਾਲ ਤੁਸੀਂ ਸਾਨੂੰ ਕੱਲਿਆਂ ਨੂੰ ਹੀ ਕੰਪੇਅਰ ਕਰਕੇ ਦੇਖ ਲਓ ਜਿਹੜੇ ਅਸੀਂ ਆਪਦੇ ਗਰੁੱਪ ਦੀ ਅਗਵਾਈ ਕਰ ਰਹੇ ਹਾਂ, ਕਿ ਕੌਣ ਕਿੱਥੇ ਖੜਾ ਹੈ, ਕੌਣ ਕੀ ਸੋਚ ਰੱਖਦਾ, ਕੌਣ ਸੱਚਾਈ ਤੇ ਇਮਾਨਦਾਰੀ ਤੇ ਚੱਲ ਰਿਹਾ, ਕਿਹਨੇ ਮੁਲਾਜ਼ਮਾਂ ਲਈ ਕੀ ਕਰਕੇ ਦਿੱਤਾ। ਯੋਗਰਾਜ ਦਾ ਜੇ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਸਾਰਿਆਂ ਨੂੰ ਸਪਸ਼ਟ ਕਰਨੀ ਚਾਹੁੰਦੀ ਹਾਂ ਕਿ ਜਿਹੜਾ ਅੱਜ ਦਾ ਮਾਹੌਲ ਹੈ, ਤੁਸੀਂ ਸਭ ਨੇ ਆਪਣਾ, ਮੈਨੂੰ ਪਤਾ ਬਹੁਤ ਸੋਚ ਸਮਝ ਕੇ ਤੁਸੀਂ ਆਪਦੀ ਵੋਟ ਦਾ ਇਸਤੇਮਾਲ ਕਰੋਗੇ, ਚੰਗੇ ਗਰੁੱਪ ਲਈ ਕਰੋਗੇ, ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿਣੀ ਆ ਕਿ ਜੇਕਰ ਤੁਸੀਂ ਕਿਤੇ ਉਹਨਾਂ ਦੀਆਂ ਝੂਠੀਆਂ ਗੱਲਾਂ ਦੇ ਵਿੱਚ, ਅਫਵਾਹਾਂ ਦੇ ਵਿੱਚ ਆ ਕੇ ਉਸ ਗਰੁੱਪ ਨੂੰ ਜਿਤਾਇਆ, ਤਾਂ ਆਪਣਾ ਜਿਹੜਾ ਬੋਰਡ ਦਾ ਮਾਹੌਲ, ਸਾਨੂੰ ਸਾਲ ਲੱਗ ਗਿਆ ਪੂਰਾ ਮਿਹਨਤ ਕਰਦਿਆਂ ਹੋਇਆਂ, ਮਾਹੌਲ ਨੂੰ ਠੀਕ ਕਰਦਿਆਂ ਹੋਇਆਂ, ਉਹ ਵਾਪਸ ਉਹ ਯੋਗਰਾਜ ਦੇ ਟਾਈਮ ਵਾਲਾ ਮਾਹੌਲ ਦਫ਼ਤਰ 'ਚ ਤੁਹਾਨੂੰ ਅਗਲੇ ਸਾਲ ਲਈ ਮਿਲੂਗਾ। ਔਰ ਯੋਗਰਾਜ ਦੇ ਟਾਈਮ ਦੇ ਨੁਕਸਾਨ ਜਿਹੜੇ ਨੇ ਉਹ ਅਸੀਂ ਅੱਜ ਤੱਕ ਪੂਰੇ ਨਹੀਂ ਕਰ ਸਕੇ, ਤੇ ਅਸੀਂ ਦੁਬਾਰਾ ਉਹਨਾਂ ਨੁਕਸਾਨਾਂ 'ਚ ਜਾ ਕੇ ਡਿੱਗਾਂਗੇ। ਸਾਡੀਆਂ ਤਨਖਾਹਾਂ, ਸਾਡੀਆਂ ਪੈਨਸ਼ਨਾਂ, ਸਾਡੀਆਂ ਤਰੱਕੀਆਂ, ਕੁਛ ਨਹੀਂ ਸਾਨੂੰ ਮਿਲਣਾ ਹੈਗਾ।
ਸੋ ਤੁਸੀਂ ਆਪਦੀ ਸੂਝ-ਬੂਝ ਦੇ ਨਾਲ ਤੁਸੀਂ ਇਹ ਚੀਜ਼ਾਂ ਡਿਸਾਈਡ ਕਰਨੀਆਂ ਨੇ ਕਿ ਅਸੀਂ ਕਿਸ ਟੀਮ ਨੂੰ ਅੱਗੇ ਲੈ ਕੇ ਆਉਣਾ। ਕੰਟਰੈਕਟ ਸਾਥੀ ਨੇ, ਸੀਮਾ ਸੂਦ ਮੈਡਮ ਕਹਿੰਦੇ ਨੇ ਖੜ੍ਹ ਖੜ੍ਹ ਕੇ ਮੇਰੇ ਖਿਲਾਫ ਬਹੁਤ ਕੁਝ ਬੋਲਦੇ ਨੇ, ਅੱਜ ਵੀ ਬੋਲ ਕੇ ਜਾਣਗੇ ਕਿ ਕੰਟਰੈਕਟ ਵਾਲਿਆਂ ਲਈ ਕੀਤਾ ਕੀ ਹੈ। ਮੈਂ ਤੁਹਾਨੂੰ ਦੱਸਾਂ, ਜਿਹੜਾ ਆਪਾਂ ਪਿਛਲੇ ਸਾਲ ਸਿਕਸਥ ਪੇ ਕਮਿਸ਼ਨ ਦਵਾਇਆ ਸੀਗਾ ਕੰਟਰੈਕਟ ਸਾਥੀਆਂ ਨੂੰ, ਉਹ ਪੂਰੇ ਪੰਜਾਬ ਦੇ ਵਿੱਚ ਕਿਸੇ ਨੂੰ ਨਹੀਂ ਮਿਲਿਆ ਹੋਇਆ। ਉਹ ਸਿਰਫ ਆਪਣਾ ਇੱਕ ਅਦਾਰਾ ਹੈ ਕਿ ਜਿੱਥੇ ਆਪਾਂ ਛੇਵਾਂ ਪੇ ਕਮਿਸ਼ਨ ਜਿਹੜਾ ਉਹ ਦਵਾ ਕੇ ਏਰੀਅਰ ਵੀ ਦਵਾਏ ਸੀ। ਇੱਥੇ ਤੁਹਾਡੇ 'ਚ ਖੜ੍ਹ ਕੇ ਪਰਮਿੰਦਰ ਸਿੰਘ ਨੇ ਅਨਾਉਂਸ ਕੀਤਾ ਸੀਗਾ, ਹਰਪਾਲ ਚੀਮਾ ਨਾਲ ਤਾਂ ਮੇਰੀ ਬਹੁਤ ਬਣਦੀ ਆ, ਉਹ ਤਾਂ ਮੇਰੀ ਜੇਬ 'ਚ ਹੈ। ਹਰਪਾਲ ਚੀਮਾ ਤੋਂ ਇੱਕ ਵੀ ਪੈਸਾ ਲੈ ਕੇ ਆਂਦਾ? ਵੀਹ ਸੌ ਬਾਈ ਦੇ ਉਹ ਬਣੇ ਹੋਏ ਨੇ ਮੰਤਰੀ, ਕੋਈ ਇੱਕ ਪੈਸਾ ਕਿਸੇ ਨੇ ਬੋਰਡ ਲਈ ਲੈ ਕੇ ਆਂਦਾ? ਬਲਕਿ ਬੋਰਡ ਦਾ ਪੈਸਾ ਖਾਧਾ ਜ਼ਰੂਰ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਮੁਲਾਜ਼ਮਾਂ ਦੀਆਂ ਬਰਬਾਦੀਆਂ ਜ਼ਰੂਰ ਕੀਤੀਆਂ ਨੇ, ਕਿਸੇ ਨੂੰ ਫੋਨ ਕਰਕੇ, ਕਿਸੇ ਨੂੰ ਤੰਗ ਕਰਕੇ। ਕੀ ਸਾਡੇ ਵੱਲੋਂ ਕਦੇ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਗਿਆ? ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਵੀ ਖੜ੍ਹੇ ਹਾਂ। ਗੇਟ ਤੇ ਨਾਮ ਯੋਗਰਾਜ ਦੇ ਟਾਈਮ ਤੇ ਵੀ ਲਿਖੇ ਜਾਂਦੇ ਸੀ, ਬੂਮ ਬੈਰੀਅਰ ਤੱਕ ਦੇ ਡਰਾਮੇ ਕੀਤੇ ਜਾਂਦੇ ਸੀਗੇ। ਪਹਿਲਾਂ ਆਪ ਹੀ ਨੁਕਸਾਨ ਕਰਕੇ ਆਪ ਹੀ ਸਵਾਰਨ ਦੇ ਲੋਕਾਂ ਨੂੰ ਭੁਲੇਖੇ ਪਾਏ ਜਾਂਦੇ ਸੀ। ਜਿਹੜਾ ਬੂਮ ਬੈਰੀਅਰ ਤੇ ਪੈਸਾ ਖਰਾਬ ਕੀਤਾ, ਉਹ ਬੋਰਡ ਦਾ ਪੈਸਾ ਸੀਗਾ, ਤੁਹਾਡੇ ਸਾਥੀਆਂ ਦਾ ਪੈਸਾ ਸੀਗਾ ਉਹ। ਇੱਕ ਹੁਣ ਤੁਹਾਨੂੰ ਹੋਰ ਵੀ ਅੱਜ ਸੁਣਨ ਨੂੰ ਮਿਲੂਗਾ, ਸਾਨੂੰ ਫੀਲਡ 'ਚੋਂ ਸੁਣਨ ਨੂੰ ਮਿਲਿਆ ਕਿ ਪਰਮਿੰਦਰ ਸਿੰਘ ਨੂੰ ਜਿਵੇਂ ਆਦਤ ਹੈ ਇਮੋਸ਼ਨਲ ਗੱਲਾਂ ਕਰਨ ਦੀ, ਕਿ ਉੱਥੇ ਕਹਿੰਦੇ ਨੇ ਵੀ ਮੇਰੀ ਬੇਟੀ ਕਹਿੰਦੀ ਜੀ ਵੀ ਮੇਰੇ ਕੋਲ ਪਾਪਾ ਤੁਹਾਡੇ ਕੋਲ ਡੇਢ ਸੌ ਪੱਗਾਂ ਪਈਆਂ ਨੇ, ਤੁਸੀਂ ਦਫ਼ਤਰ ਕਿੱਦਣ ਪੱਗਾਂ ਬੰਨ੍ਹ ਕੇ ਜਾਓਗੇ? ਇਹ ਵੀ ਅੱਜ ਕੱਲ੍ਹ ਇੱਕ ਨਵਾਂ ਡਰਾਮਾ ਸ਼ੁਰੂ ਹੋਇਆ ਹੋਇਆ। ਸੋ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦੀ ਹਾਂ, ਮੁੱਕ ਦੀ ਗੱਲ, ਕਿ ਜਿਹੜਾ ਬੰਦਾ ਜੇ ਉਹ ਇੰਨੇ ਜੋਗੇ ਸੀਗੇ ਤਾਂ ਆਪ ਕਿਉਂ ਨਹੀਂ ਹੁਣ ਤੱਕ ਬਹਾਲ ਹੋ ਸਕਿਆ? ਕਿਉਂ ਆ ਆਪ ਹਲੇ ਤੱਕ ਸਸਪੈਂਡ ਹੈ? ਔਰ ਦੂਜੀ ਗੱਲ ਮੈਂ ਤੁਹਾਨੂੰ ਇਹ ਵੀ ਦੱਸਾਂ ਕਿ ਉਹਨੂੰ ਬੋਰਡ 'ਚ ਆਉਣ ਦੀ ਪ੍ਰਵਾਨਗੀ ਨਹੀਂ ਆ। ਪਹਿਲਾਂ ਉੱਥੋਂ ਉੱਥੋਂ ਫੋਨ ਤੇ ਇੱਥੇ ਦੀ ਪ੍ਰਵਾਨਗੀ ਲਈ ਜਾਂਦੀ ਹੈ ਬੋਰਡ ਦੇ ਵਿੱਚ ਆਉਣ ਦੀ, ਤਾਂ ਉਸ ਤੋਂ ਬਾਅਦ ਉਹ ਬੋਰਡ 'ਚ ਦਾਖਲ ਹੁੰਦੇ ਨੇ। ਕੀ ਉਹ ਫਤਿਹਗੜ੍ਹ ਸਾਹਿਬ ਤੋਂ ਬਹਿ ਕੇ ਯੂਨੀਅਨ ਚਲਾਉਣਗੇ, ਜਿਨ੍ਹਾਂ ਦਾ ਆਪਦਾ ਅਤਾ ਪਤਾ ਨਹੀਂ ਹੈ? ਕੀ ਉਹ ਤੁਹਾਡੀ ਜ਼ਿੰਮੇਵਾਰੀ ਲੈਂਦੇ ਨੇ ਸਾਰਿਆਂ ਦੀ ਕਿ ਤੁਹਾਡੇ ਕੰਮ ਕਰਕੇ ਦੇਣਗੇ? ਅਸੀਂ ਅੱਜ ਵੀ ਤੁਹਾਡੇ ਸਾਹਮਣੇ ਬਿਲਕੁਲ ਆਪਣੀ ਕਲੀਨ ਛਵੀ ਦੇ ਨਾਲ ਖੜ੍ਹੇ ਹਾਂ। ਨਾ ਕੋਈ ਬੋਰਡ ਦਾ ਪੈਸਾ ਖਾਧਾ, ਨਾ ਕਿਸੇ ਨਾ ਕੋਈ, ਫਿਰ ਮੈਨੂੰ ਉਹੀ ਕਹਿਣਾ ਪੈਂਦਾ ਗੱਲਾਂ ਨੂੰ ਵੀ ਨਾ ਕੋਈ ਬੋਰਡ ਦਾ ਪੈਸਾ ਖਾਧਾ, ਨਾ ਕਿਸੇ ਦਾ ਨੁਕਸਾਨ ਕੀਤਾ, ਨਾ ਕਿਸੇ ਮੁਲਾਜ਼ਮ ਦਾ ਮਿਸਯੂਜ਼ ਕੀਤਾ, ਜੋ ਇਹ ਸਾਥੀ ਕਰਦੇ ਆਏ ਨੇ ਆਪਦੀ ਨਿੱਜੀ ਲਾਲਚਾਂ ਦੀ ਖਾਤਰ। ਸੋ ਮੇਰੀ ਇੱਕੋ ਹੀ ਬੇਨਤੀ ਹੈ ਕਿ ਆਪਦੇ ਪੂਰੀ ਸੂਝ-ਬੂਝ ਦੇ ਨਾਲ ਸਾਡੇ ਕੰਮਾਂ ਨੂੰ ਦੇਖਦੇ ਹਾਂ, ਉਹਨਾਂ ਦੇ ਪਿਛਲੇ ਸਾਲ ਸਾਡਾ ਸਾਲ ਦੇਖਦਿਆਂ ਹੋਇਆਂ ਵੱਧ ਤੋਂ ਵੱਧ ਵੋਟਾਂ ਪਾ ਕੇ ਕੱਲ੍ਹ ਨੂੰ ਸਾਨੂੰ ਕਾਮਯਾਬ ਕਰੋ ਨੀਲੇ ਰੰਗ ਦੀ ਟੀਮ ਨੂੰ, ਤਾਂ ਜੋ ਆਪਾਂ ਮਸਾਂ ਬੋਰਡ ਨੂੰ ਲੀਹਾਂ ਤੇ ਲੈ ਕੇ ਆਏ ਹਾਂ, ਫਾਈਨੈਂਸ਼ੀਅਲੀ ਆਪਾਂ ਸਾਊਂਡ ਕਰ ਰਹੇ ਹਾਂ, ਆਪਾਂ ਮੈਨੇਜਮੈਂਟ ਨਾਲ ਮਿਲ ਕੇ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਆਪਾਂ ਹੋਰ ਵਧੀਆ ਬੋਰਡ ਲਈ ਕਰ ਸਕੀਏ, ਕਿਉਂਕਿ ਆਪਣੇ ਭਵਿੱਖ ਬੋਰਡ ਨਾਲ ਜੁੜੇ ਹੋਏ ਨੇ। ਪਲੀਜ਼ ਕਿਸੇ ਦੀਆਂ ਨਿੱਜੀ ਗੱਲਾਂ ਦੇ ਵਿੱਚ, ਕਿਸੇ ਦੇ ਇਮੋਸ਼ਨਲ ਬਲੈਕਮੇਲਸ ਦੇ ਵਿੱਚ, ਕਿਸੇ ਦੀਆਂ ਝੂਠੀਆਂ ਅਫਵਾਹਾਂ ਦੇ ਵਿੱਚ ਆ ਕੇ ਆਪਦੀ ਵੋਟ ਨਾ ਪਾਇਓ, ਕਿਉਂਕਿ ਇੱਕ ਜਿਹੜੀ ਤੁਹਾਡੀ ਹਰ ਵੋਟ ਬਹੁਤ ਕੀਮਤੀ ਹੈ, ਇਹਨੇ ਬੋਰਡ ਦਾ ਭਵਿੱਖ, ਬੋਰਡ ਦਾ ਤੇ ਬੋਰਡ EMPLOYEES ਦਾ ਭਵਿੱਖ ਡਿਸਾਈਡ ਕਰਨਾ।
ਸੋ ਉਮੀਦ ਹੈ ਵੀ ਤੁਸੀਂ ਸਾਰੇ ਕੱਲ੍ਹ ਨੂੰ ਵੱਧ ਤੋਂ ਵੱਧ ਵੋਟਾਂ ਨੀਲੇ ਰਾਹੀਂ ਦੀ ਟੀਮ ਨੂੰ ਪਾਓਗੇ, ਤਾਂ ਜੋ ਆਪਾਂ ਮਾਹੌਲ ਨੂੰ ਹੋਰ ਵਧੀਆ ਕਰ ਸਕੀਏ। ਤੇ ਜਿਹੜੇ ਰਹਿੰਦੇ ਕੰਮ ਨੇ ਮੁਲਾਜ਼ਮਾਂ ਦੇ, ਤਿੰਨ ਹੀ ਆਪਣੇ ਕੰਮ ਨੇ। ਫੰਡਸ ਦਾ, ਉਹ ਸੁਖਚੈਨ ਨੇ ਵੀ ਦੱਸਤਾ ਕਿ ਆਪਣੇ ਉਹ ਬਿੱਲ ਅਸੀਂ ਭਿਜਵਾ ਚੁੱਕੇ ਆ, ਬਹੁਤ ਜਲਦੀ ਆਪਣੇ ਕੋਲੇ ਆ ਜਾਣਗੇ। ਡੇਲੀ ਵੇਜਸ ਨੂੰ ਪੱਕੇ ਕਰਨ ਦਾ, ਕੰਟਰੈਕਟ ਸਾਥੀਆਂ ਨੂੰ ਪੱਕੇ ਕਰਨ ਦੇ, ਇਹ ਆਪਣੇ ਤਿੰਨ ਮੇਨ ਕੰਮ ਨੇ। ਜਾਂ ਆਦਰਸ਼ ਸਕੂਲਾਂ ਦੇ ਕੰਮ ਨੇ, ਉਹਨਾਂ ਦੇ ਬਕਾਏ ਰਹਿੰਦੇ ਨੇ, ਸੋਲਾਂ ਬੈਚ ਨੂੰ ਪੱਕੇ ਕਰਾਉਣਾ, ਤੇ ਇਹ ਆਪਣੇ ਮੇਨ ਕੰਮ ਨੇ ਜਿਹੜੇ ਕਿ ਅਸੀਂ ਪਹਿਲੇ ਦਿਨ ਤੋਂ ਲੱਗ ਕੇ ਅਗਲੇ ਸਾਲ ਨੂੰ ਤੁਹਾਨੂੰ ਕਰਕੇ ਦੇਵਾਂਗੇ। ਧੰਨਵਾਦ।